ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪੋਡਕਾਸਟ ਵਿਦ ਕੁਨਾਲ ਦੇ ਨਾਲ। ਅੱਜ ਫੇਰ ਤੋਂ ਆਪਾਂ ਇੱਕ ਨਵੇਂ ਪੋਡਕਾਸਟ ਦੇ ਵਿੱਚ ਰੂਬਰੂ ਹੋਏ ਹਾਂ ਲੁਧਿਆਣਾ ਦੇ ਫੇਮਸ ਐਸਟ੍ਰੋਲੋਜਰ ਦਵਿੰਦਰ ਵਰਮਾ ਜੀ ਨਾਲ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਕਰਦੇ ਹਾਂ ਇਸ ਪੋਡਕਾਸਟ ਦੀ ਸ਼ੁਰੂਆਤ। ਹਾਂਜੀ ਵਰਮਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਨਮਸਕਾਰ ਜੀ।
ਅਹ ਤਾਂ ਗੱਲ ਕਰੀਏ ਸਭ ਤੋਂ ਪਹਿਲਾਂ ਕਿ ਆਪਾਂ ਜਿਹੜੇ ਪੋਡਕਾਸਟ ਕੀਤੇ ਸੀ ਹਾਲ ਹੀ ਦੇ ਵਿੱਚ, ਤੇ ਅੱਜ ਗੱਲ ਕਰਦੇ ਹਾਂ ਨਵੇਂ ਸਾਲ ਨੂੰ ਲੈ ਕੇ। ਵਰਮਾ ਜੀ, ਜਿਵੇਂ ਨਵਾਂ ਸਾਲ ਸ਼ੁਰੂ ਹੋ ਚੁੱਕਿਆ ਨਾ, ਦੋ ਹਜ਼ਾਰ ਛੱਬੀ ਨਵੀਆਂ ਖੁਸ਼ੀਆਂ ਲੈ ਕੇ ਆਵੇ, ਆਪਾਂ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ। ਇਹ ਕਿਵੇਂ ਪਤਾ ਲੱਗਦਾ ਆਪਾਂ ਨੂੰ ਵੀ ਇਹ ਸਾਲ ਆਪਣੇ ਲਈ ਚੰਗਾ ਹੈ ਜਾਂ ਮਾੜਾ ਹੈ, ਉਹ ਕਿੱਦਾਂ ਪਤਾ ਲੱਗਦਾ ਫਿਰ?
ਪਹਿਲੀ ਗੱਲ ਤਾਂ ਇਹ ਹੈ ਕਿ ਹਰ ਬੰਦੇ ਵਾਸਤੇ ਆਪਾਂ ਇਹ ਨਹੀਂ ਕਹਿ ਸਕਦੇ ਸਾਲ ਮਾੜਾ ਹੈ, ਹਰ ਵਾਸਤੇ ਆਪਾਂ ਇਹ ਨਹੀਂ ਕਹਿ ਸਕਦੇ ਚੰਗਾ ਹੈ।
ਹਾਂਜੀ। ਅੱਛਾ।
ਠੀਕ ਹੈ ਜੀ। ਪਹਿਲੇ ਨੰਬਰ ਤੇ ਤਾਂ ਇਹ ਹੈ ਕਿ ਕੋਈ ਵੀ ਬੰਦਾ ਉਹ ਕੰਮ ਕੀ ਕਰ ਰਿਹਾ,
ਹੂੰ।
ਉਹਦੀ ਡੇਟ ਬਰਥ ਕੀ ਹੈ, ਉਹਦੀ ਕੁੰਡਲੀ 'ਚ ਗ੍ਰਹਿ ਕਿੱਦਾਂ ਦੇ ਬੈਠੇ ਆ। ਸਹੀ ਮਾਇਨੇ ਵਿੱਚ ਆਪਾਂ ਭਵਿੱਖਬਾਣੀ ਕਰ ਦਈਏ ਸਭ ਵਾਸਤੇ ਐ ਹੋਊਗਾ, ਇਹ ਨਹੀਂ ਹੋ ਸਕਦਾ।
ਅੱਛਾ ਜੀ।
ਹਰ ਕੁੰਡਲੀ ਦੇ ਵਿੱਚ ਜਿੱਥੇ ਗ੍ਰਹਿ ਬੈਠੇ ਹੈ, ਕਿਹੜੇ ਲਗਨ 'ਚ ਬੰਦਾ ਪੈਦਾ ਹੋਇਆ ਹੈ, ਉਹਦੇ ਗ੍ਰਹਿ ਕਿੱਦਾਂ ਦੇ ਬੈਠੇ ਹੈ, ਉਹਦੀ ਦਸ਼ਾ ਕਿਹਦੀ ਚੱਲਦੀ ਪਈ ਹੈ ਔਰ ਉਸ ਬੰਦੇ ਨੇ ਕਿਸ ਜਗ੍ਹਾ ਤੇ ਬਹਿਣ। ਦੇਖੋ, ਦਸ਼ਾ ਵੀ ਅੱਛੀ ਚੱਲਦੀ ਪਈ ਹੈ, ਕੁੰਡਲੀ ਵੀ ਅੱਛੀ ਹੈ, ਅਗਰ ਤੁਸੀਂ ਉਸ ਦੌਰਾਨ ਕਿਸੇ ਜਗ੍ਹਾ ਤੇ ਮਾੜੀ ਤੇ ਜਾ ਕੇ ਕੰਮ ਕਰ ਲਿਆ, ਉਹਦਾ ਮਾੜਾ ਰਿਜ਼ਲਟ ਆ ਜਾਊਗਾ।
ਅੱਛਾ।
ਬੜੀਆਂ ਚੀਜ਼ਾਂ ਬਰੀਕੀ ਨਾਲ ਦੇਖਣੀਆਂ ਪੈਂਦੀਆਂ।
ਜਿਹੜਾ ਤੁਸੀਂ ਕਹਿ ਰਹੇ ਹੋ ਵੀ ਮਾੜਾ ਕੰਮ ਆਪਾਂ ਤੁਸੀਂ ਦੱਸ ਰਹੇ ਹੋ, ਜਦੋਂ ਇਨਸਾਨ ਕੋਈ ਚੰਗੇ ਕਰਮ ਕਰਦਾ ਜਾਂ ਮਾੜੇ ਕਰਮ ਕਰਦਾ, ਇਹ ਵੀ ਚੀਜ਼ਾਂ ਗ੍ਰਹਿ ਕਰਾਉਂਦੀਆਂ?
ਬਿਲ ਦੇਖੋ, ਕੁਝ ਚੀਜ਼ਾਂ ਤਾਂ ਗ੍ਰਹਿ ਕਰਾਉਂਦੀਆਂ, ਕੁਝ ਬੰਦਾ ਆਪਣੇ ਆਪ ਵੀ ਗ੍ਰਹਿਵਾਂ ਨੂੰ ਆਪਦੇ ਐਂਟੀ ਉਲਟ ਕਰ ਲੈਂਦਾ ਜੀ।
ਅੱਛਾ। ਹੂੰ। ਉਲਟ ਕਰ ਉਲਟ ਕਰ ਲੈਂਦਾ। ਅੱਛਾ। ਤੇ ਜੇ ਮੰਨ ਕੇ ਚੱਲੋ ਕੋਈ ਗ੍ਰਹਿ ਏਦਾਂ ਦਾ ਹੁੰਦਾ, ਜਿਵੇਂ ਕੋਈ ਜ਼ਿਆਦਾ ਗੱਲ ਕਰੀਏ ਸਭ ਤੋਂ ਜਿਹੜਾ ਮਾੜਾ ਗ੍ਰਹਿ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਜਿਹੜਾ ਮਾੜਾ ਪ੍ਰਭਾਵ ਪਾਉਂਦਾ ਬਾਡੀ ਤੇ ਜਾਂ ਬੰਦੇ ਤੇ, ਉਹ ਕਿਹੜਾ ਹੁੰਦਾ ਤੇ ਆਪਾਂ ਉਹਨੂੰ ਕਿਵੇਂ ਠੀਕ ਕਰ ਸਕਦੇ ਹਾਂ ਵੈਸੇ?
ਦੇਖੋ ਜੀ, ਮੈਂ ਕੀ ਕਹਿ ਕੇ ਹਟਿਆ, ਹਰ ਬੰਦੇ ਵਾਸਤੇ ਆਪਾਂ ਹਰੇਕ ਗ੍ਰਹਿ ਨੂੰ ਮਾੜਾ ਨਹੀਂ ਕਹਿ ਸਕਦੇ।
ਹੂੰ।
ਹਰੇਕ ਗ੍ਰਹਿ ਦੀ ਆਪਦੀ ਸ਼ਕਤੀ ਹੈ।
ਠੀਕ ਹੈ।
ਤੁਹਾਡੀ ਬੋਡੀ ਦੇ ਹਿਸਾਬ ਦੇ ਨਾਲ, ਤੁਹਾਡੇ ਕੰਮ ਦੇ ਹਿਸਾਬ ਦੇ ਨਾਲ, ਤੁਹਾਡੀ ਸੋਚ ਦੇ ਹਿਸਾਬ ਨਾਲ।
ਹੂੰ। ਠੀਕ ਹੈ।
ਹੁਣ ਦੇਖੋ, ਤੁਹਾਡਾ ਮੰਨ ਲਿਆ ਬ੍ਰਹਸਪਤੀ ਮਾੜਾ ਹੈ, ਤੁਸੀਂ ਪੁੰਨ ਕਰੀ ਜਾਂਦੇ ਹੋ, ਆਪਦੇ ਮਾਪੇ ਦੀ ਸੇਵਾ ਕਰੀ ਜਾਂਦੇ ਹੋ, ਠੀਕ ਹੈ ਜੀ, ਔਰ ਤੁਸੀਂ ਝੂਠ ਵੀ ਨਹੀਂ ਬੋਲ ਰਹੇ।
ਹਾਂਜੀ। ਠੀਕ ਹੈ। ਹੂੰ, ਬਿਲਕੁਲ। ਹੂੰ।
It means ਜੇ ਤੁਹਾਡਾ ਬ੍ਰਹਸਪਤੀ ਖਰਾਬ ਹੈ ਤੇ ਉਹ ਠੀਕ ਹੋ ਰਿਹਾ, ਉਹ ਆਟੋਮੈਟਿਕ ਠੀਕ ਹੈ,
ਅੱਛਾ। ਮਤਲਬ ਇਹਨਾਂ ਚੀਜ਼ਾਂ ਨਾਲ ਵੀ ਕਰਨ ਨਾਲ ਆਪਣਾ ਪ੍ਰਭਾਵ ਪੈਂਦਾ ਹੈਗਾ।
ਪ੍ਰਭਾਵ ਪੈਂਦਾ ਹੈ। ਹਾਂਜੀ।
ਤੇ ਜੇ ਗੱਲ ਕਰੀਏ, ਆਪਾਂ ਹਾਲ ਹੀ ਦੇ ਵਿੱਚ ਇੱਕ ਪੋਡਕਾਸਟ ਕੀਤਾ ਸੀ ਲਾਲ ਰੁਮਾਲ ਨੂੰ ਲੈ ਕੇ, ਜੋ ਮੇਰਾ ਪਰਸਨਲ ਖੁਦ ਦਾ ਐਕਸਪੀਰੀਅੰਸ ਸੀ, ਮੇਰੇ ਤੇ ਕੇਸ ਚੱਲਦਾ ਪਿਆ ਸੀ। ਬਹੁਤ ਜੋਤਿਸ਼ ਇੱਦਾਂ ਦੇ ਹੁੰਦੇ ਨੇ ਜੋ ਪੋਡਕਾਸਟ ਵੀ ਕਰਦੇ ਨੇ, ਜਾਂ ਕੁਝ ਜੋਤਿਸ਼ ਇੱਦਾਂ ਦੇ ਵੀ ਹੁੰਦੇ ਨੇ, ਮੈਂ ਸਭ ਦਾ ਨਾਂ ਨਹੀਂ ਲੈਂਦਾ, ਕਿ ਆਹ ਕਰ ਲਓ ਜੀ, ਉਹ ਕਰ ਲਓ ਜੀ। ਇੱਕ ਤੁਸੀਂ ਲਾਲ ਰੁਮਾਲ ਦਿੰਦੇ ਹੋ ਜਿਹੜਾ ਕਿ ਬਿਲਕੁਲ ਮੁਫਤ ਦਿੰਦੇ ਹੋ। ਕੋਈ ਵੀ ਜੋਤਿਸ਼ ਕੋਈ ਚੀਜ਼ ਦਿੰਦਾ ਤਾਂ ਉਹ ਕਹਿੰਦਾ ਵੀ ਮੇਰਾ ਮੇਰੀ ਆਹ ਫੀਸ ਹੈ ਜੀ ਜਾਂ ਮੇਰਾ ਆਹ ਪੈਸਾ। ਤੁਸੀਂ ਉਹ ਮੁਫਤ ਕਿਉਂ ਦਿੰਦੇ ਹੋ ਤੇ ਉਹਦਾ ਕੀ ਫਾਇਦਾ ਹੈਗਾ ਤੇ ਮੁਫਤ ਹੀ ਕਿਉਂ ਦਿੰਦੇ ਹੋ ਮਤਲਬ ਉਹ ਤੁਸੀਂ?
ਦੇਖੋ ਜੀ, ਬੜੀਆਂ ਚੀਜ਼ਾਂ ਦਾ ਹੱਲ ਨਿਕਲਦੇ ਹੈ।
ਹੂੰ।
ਔਰ ਜਿਹੜੇ ਬੰਦੇ ਨੂੰ, ਕੋਈ ਵੀ ਬੰਦਾ ਹੈ, ਉਹਨੂੰ ਕਿਸੇ ਨਾ ਕਿਸੇ ਚੀਜ਼ 'ਚ ਯਸ਼ ਹੈ।
ਹੂੰ।
ਆਪਣੇ ਲੇਡੀਜ਼ ਘਰੇ ਰਸੋਈ 'ਚ ਵੜਦੀ ਉਹਦੇ 'ਚ ਯਸ਼ ਹੈ, ਆਪਣਾ ਬੱਚਾ ਸਫਾਈ ਕਰਦਾ ਉਹਦੇ 'ਚ ਯਸ਼ ਹੈ, ਆਪਣਾ ਬੱਚਾ ਗਾਲਾਂ ਕੱਢਦਾ ਉਹਦੇ 'ਚ ਯਸ਼ ਹੈ।
ਹੂੰ। ਅੱਛਾ, ਠੀਕ ਹੈ।
ਠੀਕ ਹੈ ਜੀ। ਇੱਕ ਬੱਚਾ ਇਹੋ ਜਿਹਾ ਹੁੰਦਾ ਘਰ 'ਚ ਬਦਮਾਸ਼ੀ ਕਰਦਾ, ਕੋਈ ਨਾ ਕੋਈ ਬੰਦਾ ਫੀਲਡ 'ਚ ਕੰਮ ਕਰਦਾ, ਉਹ 'ਚ ਕੋਈ ਕਲਾਕਾਰੀ ਹੁੰਦੀ ਹੈ।
ਹੂੰ। ਅੱਛਾ।
ਮੇਰੇ 'ਚ ਇੱਕ ਕਲਾਕਾਰੀ ਹੈ, ਮੈਂ ਕਾਫੀ ਸਮੇਂ ਤੋਂ ਇਹ ਬਣਾ ਰਿਹਾ, ਤਕਰੀਬਨ ਮੈਨੂੰ ਤੀਹ ਸਾਲ ਤੋਂ ਉੱਪਰ ਹੋ ਗਏ ਰੁਮਾਲ ਤਿਆਰ ਕਰਦੇ ਨੂੰ।
ਹੂੰ। ਠੀਕ ਹੈ। ਅੱਛਾ। ਠੀਕ ਹੈ।
ਲੇਕਿਨ ਜਿਹੜਾ ਹੁਣ ਪਿੱਛੇ ਜੇ ਮੈਂ ਬੜੇ ਕੇਸ ਸੋਲਵ ਕੀਤੇ, ਤੇ ਫਿਰ ਮੈਂ ਕਿਹਾ ਕਿਉਂ ਨਾ ਹੋਏ ਕਿ ਆਮ ਦਿੰਨੇ ਤੇ ਆਪਾਂ ਇੱਕ ਪ੍ਰੋਗਰਾਮ ਜਿਹੜਾ ਕਰਕੇ ਲੋਕਾਂ ਨੂੰ। ਔਰ ਮੇਰੇ ਤੋਂ ਤੁਸੀਂ ਯਕੀਨ ਕਰੋਗੇ,
ਹਾਂਜੀ।
ਕਲਕੱਤੇ ਤੋਂ ਬੰਦੇ ਨੇ ਬੰਦਾ ਭੇਜਿਆ ਰੁਮਾਲ ਲੈਣ ਨੂੰ, ਦਿੱਲੀ ਤੋਂ ਮੇਰੇ ਤੋਂ ਤਕਰੀਬਨ ਰੋਜ਼ ਦੇ ਦੋ ਤੋਂ ਤਿੰਨ ਬੰਦੇ ਰੁਮਾਲ ਲੈਣ ਆਉਂਦੇ ਫ੍ਰੀ ਚ। ਮੈਂ ਕਹਿੰਦਾ ਨਾ ਲੈਣਾ, ਉਹ ਮੈਨੂੰ ਆਪਦਾ ਨਾਮ ਦੱਸੋ, ਮੈਂ ਤੋਂ ਕੋਈ ਬੰਦਾ ਆ ਕੇ ਲੈ ਜੇ, ਤੁਸੀਂ ਨਾ ਆਓ।
ਅੱਛਾ। ਅੱਛਾ ਜੀ।
ਠੀਕ ਹੈ ਜੀ। ਔਰ ਮੇਰੇ ਕੋਲੇ ਘੱਟੋ ਘੱਟ ਮੇਰੇ ਖਿਆਲ ਚ ਰੁਮਾਲ ਹੈ ਜਿਹੜਾ ਪੱਚੀ ਤੀਹ ਮੀਟਰ ਕੱਪੜੇ ਦੇ ਕੱਟੇ ਵੇ, ਮੈਂ ਥਾਨ ਦੇ ਥਾਨ ਲਿਆਂਦਾ, ਉਹ ਥਾਨ ਦੇ ਮੈਂ ਕੱਟ ਕੇ ਪਹਿਲੇ ਆਪਦੇ ਤਿਆਰ ਕਰਕੇ ਰੱਖਦਾ ਆ।
ਹੂੰ। ਹੂੰ। ਠੀਕ ਹੈ। ਹੂੰ।
ਇਹ ਨਹੀਂ ਕਿ ਅੱਛਾ ਇੱਕ ਚੀਜ਼ ਹੋਰ ਹੈ, ਕਈ ਵਾਰੀ ਹੁੰਦਾ ਕਿ ਆਪਾਂ ਚੀਜ਼ ਬਣਾਈ, ਉਹ ਬੰਦੇ ਨੇ ਦਿੱਤੀ, ਆਪਾਂ ਰੱਖਤੀ, ਆਪਾਂ ਵੇਚਤੀ।
ਹੂੰ।
ਮੈਂ ਆਪਦੇ ਹੱਥ ਨਾਲ ਰੁਮਾਲ ਦੀ ਤਹਿ ਲਾਣੀ ਹੈ, ਰੁਮਾਲ ਦੀ ਕਟਿੰਗ ਕਰਨੀ ਹੈ, ਰੁਮਾਲ ਤੇ ਜੋ ਮੈਨੂੰ ਬਖਸ਼ ਹੈ ਪਾਠ ਦੀ ਉਹ ਮੈਂ ਕਰਕੇ ਹੀ ਬਣਾ ਕੇ ਰੱਖਦਾ ਹਾਂ।
ਠੀਕ ਹੈ। ਹਾਂਜੀ। ਠੀਕ ਹੈ।
ਪੈਸੇ ਮੈਂ ਨਹੀਂ ਕੋਈ ਲੈਂਦਾ। ਔਰ ਮੇਰੇ ਕੋਲ ਤੁਸੀਂ ਯਕੀਨ ਕਰੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਲੇਡੀਜ਼ ਆਉਂਦੇ ਆ ਜਾਂ ਜੈਂਟਸ ਆਉਂਦਾ, ਉਹ ਬੜੇ ਰੂਹ ਨਾਲ ਰੁਮਾਲ ਕਿੱਦਾਂ ਮੰਗਦਾ, ਜਿੱਦਾਂ ਬਹੁਤ ਆਪਾਂ ਕਿਸੇ ਗਿਆਨੀ ਬੰਦੇ ਤੋਂ ਪ੍ਰਸ਼ਾਦ ਲੈ ਰਹੇ ਹੁੰਦੇ ਆ।
ਅੱਛਾ।
ਔਰ ਇੰਨੇ ਆਦਰ ਦੇ ਨਾਲ ਉਹ ਫੜਦੇ ਆ ਰੁਮਾਲ ਔਰ ਇੰਨੀ ਇੱਜ਼ਤ ਦੇ ਨਾਲ ਰੱਖਦੇ ਆ, ਮਜ਼ਾ ਆ ਜਾਂਦਾ।
ਹੂੰ। ਹੂੰ।
ਕਿਉਂਕਿ ਜਦੋਂ ਕੋਈ ਬੰਦਾ ਦਿਲ ਨਾਲ ਕੋਈ ਚੀਜ਼ ਦਿੰਦਾ, ਕੋਈ ਲੈ ਕੇ ਜਾਂਦਾ, ਸਾਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਇਸ ਬੰਦੇ ਨੇ ਚੀਜ਼ ਸੰਭਾਲ ਕੇ ਰੱਖੀ ਹੈ।
ਹੂੰ। ਤਾਂ ਜਿਵੇਂ ਗੱਲ ਕਰੀਏ, ਤੁਸੀਂ ਕਹਿ ਰਹੇ ਨਾ ਕਿ ਖੁਸ਼ ਹੋ ਕੇ ਬੜਾ ਰੁਮਾਲ ਲੈਂਦਾ ਹੈ। ਅੱਜ ਦਾ ਜਿਹੜਾ ਜ਼ਮਾਨਾ ਨਾ, ਜੇ ਕਿਸੇ ਨੂੰ ਕੋਈ ਕਲਾ ਹੈ, ਕਿਸੇ ਕੋਲ ਕੋਈ ਬਖਸ਼ ਹੈ, ਤਾਂ ਉਹਦੇ ਉਹ ਪੈਸੇ ਲੈਂਦਾ ਵੀ ਮੈਂ ਇਹ ਚੀਜ਼ ਪ੍ਰਾਪਤ ਕੀਤੀ ਹੈ, ਉਪਲਬਧੀਆਂ ਹਾਸਲ ਕੀਤੀਆਂ। ਤੁਸੀਂ ਮੁਫਤ ਦੇ ਵਿੱਚ ਦੇ ਰਹੇ ਹੋ ਹਨਾ, ਤੁਸੀਂ ਦੱਸ ਰਹੇ ਸੀਗੇ। ਲਾਲ ਰੁਮਾਲ ਜਿਵੇਂ ਤੁਸੀਂ ਮੈਨੂੰ ਵੀ ਦਿੱਤਾ, ਕੋਰਟ ਕਚਹਿਰ ਹੋ ਗਿਆ, ਜਿਵੇਂ ਕੋਰਟ ਕਚਹਿਰੀ ਵਾਲੇ ਕੇਸ ਹੋ ਗਏ, ਇਹ ਇਹਨਾਂ ਚੀਜ਼ਾਂ ਤੇ ਕੰਮ ਕਰਦਾ ਜਾਂ ਹੋਰ ਵੀ ਆਪਾਂ ਨੂੰ ਬੈਨੀਫਿਟਸ ਦਿੰਦਾ ਇਹ ਲਾਲ ਰੁਮਾਲ ਜੇ ਤੁਸੀਂ ਦਿੰਦੇ ਹੋ?
ਦੇਖੋ ਜੀ, ਜਦੋਂ ਕਿਸੇ ਇਨਸਾਨ ਨੇ ਤੁਹਾਨੂੰ ਕੋਈ ਚੀਜ਼ ਸ਼ਰਧਾ ਨਾਲ ਦਿੱਤੀ ਹੈ, ਉਹ ਤੁਹਾਡੇ ਨਾਲ ਵੈਸੇ ਵੀ ਹਰ ਜਗ੍ਹਾ ਤੇ ਤੁਹਾਨੂੰ ਉਹਦਾ ਇਫੈਕਟ ਚੰਗਾ ਹੀ ਮਿਲੂਗਾ।
ਹਾਂਜੀ। ਹੂੰ। ਠੀਕ ਹੈ।
ਖਾਲੀ ਇਹ ਨਾ ਸੋਚੋ ਕਿ ਸਾਨੂੰ ਕੋਰਟ ਕਚਹਿਰੀ ਦੇ ਕੇਸ ਸਸਤੇ ਆ, ਇਹ ਚੀਜ਼ ਹੈ।
ਹੂੰ, ਸਮਝ ਗਿਆ। ਤਾਂ ਇੱਕ ਆਪਾਂ ਪੋਡਕਾਸਟ ਹੋਰ ਕੀਤਾ ਸੀ, ਉਹਦੇ ਵਿੱਚ ਨਾ ਇੱਕ ਸਵਾਲ ਆਏ ਸੀ ਸਾਡੇ ਕੋਲ ਦੋ ਤਿੰਨ, ਔਰ ਕਾਮਨ ਸਵਾਲ ਸੀ ਉਹ, ਮੈਂ ਦੱਸ ਵੀ ਦਿੰਦਾ, ਅਗਰ ਤੁਸੀਂ ਦੁਬਾਰਾ ਵੀ ਚੈੱਕ ਕਰ ਸਕਦੇ ਹੋ। ਘਰ ਦੇ ਵਿੱਚ ਸ਼ਾਂਤੀ ਵਾਲਾ ਇੱਕ ਪੋਡਕਾਸਟ ਕੀਤਾ ਸੀ, ਉਹਦੇ ਵਿੱਚ ਨਾ ਇੱਕ ਕਾਮਨ ਸਵਾਲ ਆਇਆ ਹੋਇਆ। ਉਹ ਕਹਿੰਦੇ ਵੀ ਜਿਹੜਾ ਘਰ ਦਾ ਮੁਖੀ ਪੈਸੇ ਕਮਾਉਂਦਾ, ਤੁਸੀਂ ਉਹਦੇ ਵਿੱਚ ਦੱਸਿਆ ਸੀ ਵੀ ਘਰ ਦੇ ਵਿੱਚ ਗਲਤ ਸ਼ਬਦ ਨਹੀਂ ਬੋਲਣੇ ਜਾਂ ਇਸ ਤਰ੍ਹਾਂ ਨਹੀਂ। ਉਹ ਕਹਿੰਦੇ ਵੀ ਜਿਹੜਾ ਘਰ ਦੇ ਵਿੱਚ ਕਮਾਈ ਕਰਦਾ ਉਹੀ ਗਲਤ ਬੋਲਦਾ ਜਾਂ ਉਸੇ ਨੂੰ ਜ਼ਿਆਦਾ ਗਲਤ ਬੋਲਿਆ ਜਾਂਦਾ, ਉਹਦੇ ਲਈ ਕੀ ਕਰਨਾ ਚਾਹੀਦਾ, ਕਿ ਉਹ ਉਹਦੇ ਨਾਲ ਗ੍ਰਹਿ ਠੀਕ ਹੁੰਦੇ ਆ ਜਾਂ ਨਹੀਂ ਹੁੰਦੇ ਫਿਰ?
ਪਹਿਲੀ ਗੱਲ ਤਾਂ ਇਹ ਹੈ ਕਿ ਜੇ ਕੋਈ ਘਰ ਦਾ ਮੁਖੀ ਝੂਠ ਬੋਲਦਾ ਹੈ, ਉਹਦੀ ਕੋਈ ਨਾ ਕੋਈ ਮਜਬੂਰੀ ਜਾਂ ਉਹਦੀ ਕੋਈ ਆਦਤ, ਠੀਕ ਹੈ ਜੀ, ਜਾਂ ਉਹ ਕੰਮ ਹੀ ਐਸਾ ਕਰਦਾ ਹੈ, ਠੀਕ ਹੈ ਜੀ।
ਹਾਂਜੀ। ਠੀਕ ਹੈ। ਹੂੰ। ਹੂੰ, ਠੀਕ ਹੈ।
ਲੇਕਿਨ ਕਦੇ ਵੀ ਬੰਦਾ ਇਹ ਸੋਚੇ, ਇੰਨੇ ਲੋਕ ਮੇਰਾ ਪ੍ਰੋਗਰਾਮ ਦੇਖ ਰਹੇ, ਕਿਹੜਾ ਬੰਦਾ ਦੁਨੀਆ ਜਿਹੜਾ ਝੂਠ ਨਹੀਂ ਬੋਲਦਾ?
ਬਿਲਕੁਲ।
ਇੱਕ ਮਿੰਟ, ਝੂਠ ਕਾਹਤੋਂ ਬੋਲਦਾ ਬੰਦਾ? ਆਪਦੀ ਔਲਾਦ ਨੂੰ ਪਾਲਣ ਵਾਸਤੇ।
ਅੱਛਾ।
ਔਰ ਆਪਦੀ ਹੁਣ ਔਲਾਦ ਨੇ ਤਾਂ ਦਬਦਾ ਕਹਤਾ ਵੀ ਡੈਡੀ ਤਿੰਨ ਲੱਖ ਰੁਪਏ ਫੀਸ ਆ ਗਈ।
ਹੂੰ
ਡੈਡੀ ਦੀ ਕਮਾਈ ਜਿਹੜੀ ਹੈ ਲੱਖ ਰੁਪਏ ਮਹੀਨੇ ਦੀ, ਉਹ ਤਿੰਨ ਲੱਖ ਰੁਪਏ ਕਿੱਥੋਂ ਲਿਆਊ?
ਕਿੱਥੋਂ ਲਿਆਊਗਾ?
ਠੀਕ ਹੈ ਜੀ, ਕੁਛ ਤਾਂ ਝੂਠ ਬੋਲਦਾ, ਕੁਛ ਤਾਂ ਕਰੂਗਾ।
ਹੂੰ
ਉਹਨੇ ਤਾਂ ਹੈ ਨਹੀਂ ਬਾਜ਼ਾਰ 'ਚੋਂ ਇੱਕ ਰੁਪਏ ਦੀ ਚੀਜ਼ ਲਿੱਤੀ ਹੈ ਤੇ ਲਿਆ ਕੇ ਸਵੇਰੇ ਕਿਸੇ ਨੂੰ ਸਵਾ ਰੁਪਏ ਦੀ ਵੇਚ ਦੂਗਾ।
ਹੂੰ ਸਮਝ ਗਏ।
ਰੁਪਈਏ ਚੀਜ਼ ਪੌਣੇ ਕਿਸੇ ਨੇ ਪਝੱਤਰ ਪੈਸੇ 'ਚ ਵੇਚੀ ਹੈ?
ਹੂੰ
ਨਹੀਂ ਵੇਚੀ ਨਾ। ਗੱਲ ਇਹ ਹੈ ਕਿ ਤੁਸੀਂ ਕੰਮ ਕਿੱਦਾਂ ਦਾ ਕਰਦੇ ਹੋ, ਕਿੱਦਾਂ ਦਾ ਝੂਠ ਤੁਸੀਂ ਬੋਲਦੇ ਹੋ, ਤੁਹਾਡੇ ਤੇ ਇਫੈਕਟ ਹੈ।
ਅੱਛਾ।
ਠੀਕ ਹੈ ਜੀ। ਔਰ ਕਈ ਵਾਰੀ ਕੋਈ ਝੂਠ ਹੈ ਉਹ ਬੰਦੇ ਦੀ ਜਾਨ ਵੀ ਬਚਾਉਂਦਾ।
ਹੂੰ ਅੱਛਾ, ਤੇ ਜੇ ਗੱਲ ਕਰੀਏ ਜਿਵੇਂ ਹੁਣ ਤੁਸੀਂ ਦੱਸ ਰਹੇ ਸੀਗੇ ਕਿ ਝੂਠ ਵਗੈਰਾ ਬੋਲਣਾ ਚਾਹੀਦਾ ਹੈ ਜਾਂ ਘਰ ਦਾ ਮੋਢੀ ਜਿਵੇਂ ਉਹ ਕਿਉਂ ਬੋਲਦਾ, ਉਹਨੂੰ ਆਪਦੀ ਔਲਾਦ ਲਈ ਬੋਲਣਾ ਪੈਂਦਾ। ਜੇ ਆਪਾਂ ਮੰਨ ਲਓ ਝੂਠ ਮੰਨ ਲਓ ਜ਼ਿਆਦਾ ਬੋਲਦਾ ਇਨ ਫਿਊਚਰ ਹਨਾ, ਤੇ ਉਹਦੇ ਗ੍ਰਹਿ ਖਰਾਬ ਹੁੰਦੇ, ਉਹਦੇ ਨਾਲ ਇਫੈਕਟ ਪੈਂਦਾ ਗ੍ਰਹਿਾਂ ਦਾ?
ਦੇਖੋ, ਪਹਿਲੇ ਨੰਬਰ ਤੇ ਤਾਂ ਇਹ ਹੈ ਕਿ ਤੁਸੀਂ ਝੂਠ ਬੋਲਦੇ ਹੋ, ਤੁਹਾਡੇ ਗ੍ਰਹਿ ਕਿੱਦਾਂ ਦੇ, ਤੁਹਾਨੂੰ ਬੋਲਣਾ ਚਾਹੀਦਾ ਕਿ ਨਹੀਂ, ਤੁਹਾਡਾ ਕੰਮ ਕੀ ਹੈ।
ਹੂੰ ਠੀਕ ਹੈ।
ਠੀਕ ਹੈ ਜੀ। ਹੁਣ ਆਪਾਂ ਦੁਕਾਨਦਾਰ ਕੋਲ ਚੀਜ਼ ਲੈਣ ਜਾਂਦੇ ਆ, ਦੁਕਾਨਦਾਰ ਤੁਹਾਡੇ ਅੱਗੇ ਦੇਖੋ ਭਾਜੀ ਆਹ ਰਜਿਸਟਰ ਦੇਖੋ, ਇੰਨੇ ਦੀ ਚੀਜ਼ ਆਈ ਹੈ, ਮੈਂ ਓਨੇ ਦੀ ਲਾ ਰਿਹਾ।
ਹੂੰ
ਉਹਨੇ ਕਦੇ ਦੱਸਿਆ ਵੀ ਜੇ ਉਹਨੇ ਰੇਟ ਰਜਿਸਟਰ ਤੁਹਾਨੂੰ ਕੰਪਨੀ ਨੇ ਦਿੱਤੀ ਹੈ, ਉਹ 'ਚ ਜਿਹੜਾ ਮਾਰਜਨ ਉਹ ਥੋੜਾ ਦੱਸਦਾ ਮੈਨੂੰ ਮਾਰਜਨ ਇੰਨੇ ਪਰਸੈਂਟ ਆਇਆ।
ਹਾਂ, ਉਹ ਨਹੀਂ, ਉਹ ਤਾਂ ਕਦੇ ਵੀ ਨਹੀਂ ਦੱਸਿਆ।
ਠੀਕ ਹੈ ਜੀ। ਹਰ ਬੰਦੇ ਦਾ ਇੱਕ ਪੇਸ਼ਾ ਹੈ, ਉਹ ਕਿਸ ਤਰ੍ਹਾਂ ਦਾ ਗੱਲ ਕਰ ਰਿਹਾ, ਉਹ ਕਿੱਦਾਂ ਦਾ ਝੂਠ ਬੋਲ ਰਿਹਾ।
ਹੂੰ ਹੂੰ
ਇੱਕ ਬੱਚੇ ਹੁੰਦੇ ਆ ਚੋਰੀ ਚਕੋਰੀ ਕਰੀ ਜਾਂਦੇ ਆ, ਘਰਦਿਆਂ ਤੋਂ ਝੂਠ ਬੋਲੀ ਜਾਂਦੇ, ਘਰਦਿਆਂ ਨਾਲ ਹਮੇਸ਼ਾ ਠੱਗੀ ਠੋਰੀ ਮਾਰੀ ਜਾਂਦੇ ਆ, ਉਹ ਝੂਠ ਮਾੜਾ।
ਹੂੰ ਅੱਛਾ।
ਉਹ ਝੂਠ ਮਾੜਾ ਕਿਉਂਕਿ ਉਹ ਅੱਗੇ, ਕਿਉਂਕਿ ਤੁਹਾਡੇ ਹਲੇ ਕੰਮ ਤੁਸੀਂ ਕਰਨ ਨਹੀਂ ਲੱਗੇ, ਨੌਲੇਜ ਤੁਹਾਡੀ ਹੈ ਨਹੀਂ ਗੀ, ਛੋਟੇ ਤੁਸੀਂ ਹੈਗੇ ਹੋ।
ਹੂੰ ਹੂੰ
ਪਹਿਲੇ ਤੋਂ ਜਦੋਂ ਤੁਸੀਂ ਝੂਠ ਦਾ ਸਹਾਰਾ ਲੈ ਲਿਆ ਤਾਂ ਇਹਦਾ ਮਤਲਬ ਤੁਹਾਡੀ ਅੱਗੇ ਜਿਹੜਾ ਕੰਮ ਦੇ ਵਿੱਚ ਤੁਹਾਡੀ ਰੁਚੀ ਹੈ ਜਾਂ ਕੋਈ ਕੰਮ ਕਰਦੇ ਉਹ ਚ ਤੁਹਾਡਾ ਵਾਧਾ ਨਹੀਂ ਹੋ ਸਕਦਾ, ਤੁਸੀਂ ਹਮੇਸ਼ਾ ਡਾਊਨ ਜਾਓਗੇ।
ਠੀਕ ਹੈ। ਅੱਛਾ, ਠੀਕ ਹੈ। ਜੇ ਇਹ ਚੀਜ਼ਾਂ ਹੁੰਦੀ, ਜੇ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਨੂੰ ਘਾਟਾ ਪੈ ਰਿਹਾ ਇਸ ਤਰ੍ਹਾਂ, ਉਹਦੇ ਲਈ ਆਪਾਂ ਕੀ ਰੈਮੇਡੀ ਕਰ ਸਕਦੇ ਹਾਂ ਵੈਸੇ ਕੋਈ, ਜੇ ਆਪਾਂ ਨੂੰ ਲੱਗੇ ਵੀ ਆਪਣੇ 'ਚ ਪ੍ਰੋਬਲਮ ਬੜੀ ਆ ਰਹੀ ਹੈ?
ਦੇਖੋ ਜੀ, ਪਹਿਲੇ ਨੰਬਰ ਤੇ ਜਦੋਂ ਤੁਹਾਡਾ ਕਾਰੋਬਾਰ ਘਟਦਾ ਪਿਆ ਨਾ, ਤੁਹਾਨੂੰ ਕਿਸੇ ਬੰਦੇ ਦੀ ਸਲਾਹ ਲੈਣੀ ਚਾਹੀਦੀ ਹੈ।
ਹੂੰ ਠੀਕ ਹੈ।
ਇਹ ਨਹੀਂ ਕਿ ਮੇਰਾ ਪ੍ਰੋਗਰਾਮ ਚੱਲ ਰਿਹਾ ਉਹ ਤੁਸੀਂ ਉਪਾਅ ਕਰ ਲਿਆ।
ਹਾਂਜੀ।
ਕੋਈ ਉਪਾਅ ਕਿਸੇ ਵਾਸਤੇ ਨਹੀਂ ਵੀ ਚੰਗਾ ਹੁੰਦਾ।
ਨਹੀਂ ਚੰਗਾ ਹੁੰਦਾ। ਹਾਂਜੀ, ਬਿਲਕੁਲ।
ਠੀਕ ਹੈ ਜੀ। ਪਹਿਲੇ ਸਲਾਹ ਲੈਣੀ ਚਾਹੀਦੀ ਹੈ। ਕੰਮ ਕਦੋਂ ਬੰਦੇ ਦਾ ਘਟਦਾ? ਮੇਰੇ ਹਿਸਾਬ ਨਾਲ ਜਦੋਂ ਗ੍ਰਹਿ ਖਰਾਬ, ਜਾਂ ਤੁਸੀਂ ਕੋਈ ਨਾ ਕੋਈ ਕੰਮ ਦਾ ਪੰਗਾ ਲੈ ਲਿਆ, ਜਾਂ ਤੁਹਾਡੀ ਆਪਦਾ ਬੈਠਣ ਦਾ ਸਟਾਈਲ ਤੁਹਾਡਾ ਚੇਂਜ ਹੋ ਗਿਆ, ਸੌਣ ਦਾ ਸਟਾਈਲ ਚੇਂਜ ਹੋ ਗਿਆ, ਜਾਂ ਤੁਹਾਡੇ ਨਾਲ ਕੋਈ ਵਿਅਕਤੀ ਨਵਾਂ ਰਲ ਗਿਆ, ਉੱਥੋਂ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ।
ਅੱਛਾ, ਠੀਕ ਹੈ, ਹੂੰ ਪਾਰਟਨਰਸ਼ਿਪ ਦੇ ਵਿੱਚ ਜੇ ਹੋ ਜਾਂਦਾ ਤਾਂ ਉਹਦੇ।
ਕੁਝ ਵੀ ਯਾਰ ਦੋਸਤ ਲੈ ਗਏ, ਨਾਲ ਲੈ ਗਏ, ਕੁਝ ਵੀ ਹੋ ਸਕਦਾ।
ਠੀਕ ਹੈ। ਤਾਂ ਆਪਾਂ ਇੱਕ ਗ੍ਰਹਿ ਦੀ ਹੋਰ ਗੱਲ ਕਰਦੇ ਹਾਂ, ਤੇ ਜਿਵੇਂ ਹਾਲ ਹੀ ਦੇ ਵਿੱਚ ਨਾ ਸ਼ਨੀ ਦੀ ਆਪਾਂ ਕਹਿ ਦਿੰਦੇ ਜਿਵੇਂ ਮਹਾਦਸ਼ਾ ਚੱਲਦੀ ਹੈ ਸ਼ਨੀ ਦੇ ਵਿੱਚ, ਜਿਹੜਾ ਸ਼ਨੀ ਗ੍ਰਹਿ ਨਾ, ਹਰੇਕ ਬੰਦਾ ਸ਼ਨੀ ਨੂੰ ਮਾੜਾ ਕਹਿੰਦਾ ਕਿ ਇਹਦੇ ਤੇ ਸ਼ਨੀ ਆ ਗਿਆ, ਇਹਦੇ ਤੇ ਸ਼ਨੀ ਚੱਲ ਪਿਆ ਹਨਾ। ਮੋਸਟਲੀ ਨੈਗੇਟਿਵ ਰਿਜ਼ਲਟ ਮਿਲਦੇ ਕਿਉਂਕਿ ਉਹ ਸੋਚ ਹੀ ਇਦਾਂ ਦੀ ਸੋਚਣ ਲੱਗ ਜਾਂਦਾ। ਹਾਲ ਹੀ ਦੇ ਵਿੱਚ ਦੋ ਹਜ਼ਾਰ ਪੱਚੀ ਗੁਜ਼ਰਿਆ, ਮੇਰੇ ਤੇ ਸ਼ਨੀ ਦੀ ਮਹਾਦਸ਼ਾ ਚੱਲਦੀ ਸੀ, ਤੁਸੀਂ ਦੱਸਿਆ ਵੀ ਸੀ ਮੈਨੂੰ। ਔਰ ਉਹ ਸ਼ਨੀ ਦੇ ਵਿੱਚ ਮੈਂ ਪੂਰੀ ਐਸ਼ ਕੀਤੀ ਹੈ, ਮੈਂ ਕਹਿੰਦਾ ਭਾਵੇਂ ਉਹ ਸਾਲ ਦੇ ਵਿੱਚ ਮੈਂ ਪੈਸਾ ਵੀ ਕਮਾਇਆ, ਉਪਲਬਧੀ ਵੀ ਹਾਸਲ ਕੀਤੀ, ਨਾਮ ਵੀ ਬਣਾਇਆ। ਮੇਰੇ ਵਾਸਤੇ ਸ਼ਨੀ ਬਹੁਤ ਚੰਗਾ ਸੀਗਾ। ਕਿ ਸ਼ਨੀ ਵਾਕਈ 'ਚ ਹੀ ਬਹੁਤ ਵਧੀਆ ਗ੍ਰਹਿ ਹੈ ਵੀ ਬਹੁਤ ਵਧੀਆ ਰਿਜ਼ਲਟ ਦਿੰਦਾ ਜਾਂ ਪੈਸਾ ਦਿੰਦਾ, ਕਿ ਜੋ ਲੋਕ ਸੋਚਦੇ ਨੇ ਉਹ ਗਲਤ ਹੈ ਇਸ ਤਰ੍ਹਾਂ?
ਦੇਖੋ, ਸ਼ਨੀ ਤੇ ਲੋਕ ਕਹਿੰਦੇ ਆ ਕਿ ਸ਼ਨੀ ਖਰਾਬ ਹੈ।
ਹਾਂਜੀ।
ਸ਼ਨੀ ਜਦੋਂ ਤੁਹਾਡਾ ਤੁਹਾਡੇ ਤੇ ਆਂਦਾ ਹੈ, ਤੁਸੀਂ ਮਿਹਨਤ ਕਰੋ ਰੱਜ ਕੇ, ਉਹਨੇ ਤੁਹਾਨੂੰ ਰਿਜ਼ਲਟ ਦੇਣਾ ਹੀ ਦੇਣਾ ਸੌ ਪਰਸੈਂਟ।
ਹੂੰ। ਰੱਜ ਕੇ, ਅੱਛਾ।
ਅਗਰ ਤੁਸੀਂ ਮਿਹਨਤ ਨਹੀਂ ਕਰਦੇ, ਸ਼ਨੀ ਤੁਹਾਡਾ ਖਰਾਬ ਹੋਣਾ ਹੀ ਹੋਣਾ।
ਹੂੰ।
ਸ਼ਨੀ ਜਿਹੜਾ ਹੈ ਮਿਹਨਤ ਰੱਜ ਕੇ ਕਰਵਾਉਂਦਾ।
ਠੀਕ ਹੈ।
ਉਸ ਤੋਂ ਬਾਅਦ ਬੜੀਆਂ ਚੀਜ਼ਾਂ ਅਸੀਂ ਸ਼ਨੀ ਨਾਲ ਦੇਖਦੇ ਹਾਂ। ਹੁਣ ਲੋਕ ਕਈ ਕਹਿ ਦਿੰਦੇ ਆ ਆਹ ਕੰਮ ਐ ਨਹੀਂ ਕਰਨਾ, ਲੋਕ ਕਹਿੰਦੇ ਕਾਲਾ ਕੱਪੜਾ ਨਹੀਂ ਪਾਣਾ।
ਹਾਂਜੀ।
ਚਲੋ ਮੈਂ ਤੁਹਾਨੂੰ ਕਾਲੇ ਕੱਪੜੇ ਦਾ ਦੱਸਣ ਲੱਗਿਆ।
ਹਾਂਜੀ।
ਮੈਨੂੰ ਇੱਕ ਚੀਜ਼ ਦੱਸੋ, ਹਿੰਦੁਸਤਾਨ ਦੇ ਵਿੱਚ ਦੋ ਬੰਦੇ ਐ ਜਿਹੜੇ ਬੰਦੇ ਨੂੰ ਉਂਗਲੀ ਤੇ ਨਚਾ ਦਿੰਦੇ ਐ, ਮਰਵਾ ਵੀ ਦਿੰਦੇ ਐ ਤੇ ਕਢਾ ਵੀ ਦਿੰਦੇ ਐ, ਮਰੇ ਨੂੰ ਜਿੰਦਾ ਕਰਦੇ, ਜਿੰਦੇ ਨੂੰ ਮਾਰ ਦਿੰਦੇ ਆ।
ਹੂੰ।
ਉਹ ਬੰਦੇ ਕੌਣ ਹੈ?
ਵਕੀਲ ਦੇ ਜੱਜ।
ਵਕੀਲ ਤੇ ਜੱਜ।
ਹਾਂ।
ਠੀਕ ਹੈ ਜੀ। ਹੁਣ ਵਕੀਲ ਕਾਲਾ ਕੋਟ ਪਾਉਂਦੇ ਆ, ਕਿ ਉਹਨਾਂ ਨੂੰ ਨੁਕਸਾਨ ਹੋਈ ਜਾਂਦਾ ਹੈ?
ਹਾਂਜੀ, ਪਾਉਂਦੇ ਆ। ਨਹੀਂ ਨਹੀਂ, ਉਹਨਾਂ ਦਾ ਤਾਂ ਕੰਮ ਹੀ ਇਸ।
ਲੇਕਿਨ ਅਗਰ ਵਕੀਲ ਬੈਠ ਕੇ ਕੰਮ ਕਰੂਗਾ ਤਾਂ ਵਕੀਲ ਦਾ ਕੰਮ ਨਹੀਂ ਚੱਲੂਗਾ।
ਹੂੰ। ਹੂੰ। ਅੱਛਾ।
ਕਦੇ ਤੁਸੀਂ ਵਕੀਲਾਂ ਦੀਆਂ ਜੁੱਤੀਆਂ ਦੇਖਿਓ, ਟੇਢੀਆਂ ਤੇ ਟੁੱਟੀਆਂ ਹੋਊਗੀਆਂ, ਕਿਉਂਕਿ ਉਹਨਾਂ ਦੇ ਕੋਰਟ ਦੇ ਵਿੱਚ ਇਹ ਨਹੀਂ ਪਤਾ ਦਿਹਾੜੀ 'ਚ ਗੇੜੇ ਕਿੰਨੇ ਲੱਗਣੇ ਆ।
ਅੱਛਾ। ਅੱਛਾ।
ਔਰ ਉਹਨਾਂ ਦਾ ਸ਼ਨੀ ਸਭ ਤੋਂ ਜ਼ਿਆਦਾ ਅੱਛਾ ਹੁੰਦਾ ਤੁਰਨ ਦੇ ਨਾਲ ਤੇ ਜੁੱਤੀ ਤੋੜਨ ਨਾਲ।
ਅੱਛਾ।
ਕਦੇ ਕਿਸੇ ਨੇ ਇਹ ਅੱਜ ਤੱਕ ਜੋਤਸ਼ੀ ਨੇ ਨਹੀਂ ਦੱਸਿਆ।
ਨਹੀਂ ਦੱਸਿਆ ਜੀ।
ਠੀਕ ਹੈ ਜੀ।
ਠੀਕ ਹੈ।
ਔਰ ਸਭ ਤੋਂ ਵੱਡਾ ਸ਼ਨੀ ਇਹਨਾਂ ਦਾ ਜ਼ਿਆਦਾ ਅੱਛਾ ਕਿੱਦਾਂ ਹੁੰਦਾ ਹੈ ਵਕੀਲਾਂ ਦਾ?
ਹਾਂਜੀ।
ਇਹਨਾਂ ਦਾ ਜੁੱਤੀ ਤੁਸੀਂ ਜਦੋਂ ਕੋਰਟ ਚੋਂ ਸ਼ਾਮ ਨੂੰ ਇਹਨਾਂ ਦੀ ਛੁੱਟੀ ਹੁੰਦੀ ਹੈ, ਇਹਨਾਂ ਜੁੱਤੀ ਦੀ ਫੋਟੋ ਖਿੱਚ ਲਈਓ, ਗੰਦੀਆਂ ਹੋ ਗਈਆਂ ਜੁੱਤੀਆਂ, ਸਵੇਰੇ ਸਾਫ਼ ਕਰਕੇ ਆਉਂਦੇ ਆ।
ਅੱਛਾ। ਅੱਛਾ ਜੀ। ਹਾਂਜੀ, ਬਿਲਕੁਲ।
ਇੱਕ ਆਰਮੀ ਵਾਲੇ,
ਹਾਂਜੀ, ਠੀਕ ਹੈ।
ਇੱਕ ਚੰਗਾ ਪੁਲਿਸ ਅਫਸਰ ਤੇ ਇੱਕ ਵਕੀਲ, ਇਹਨਾਂ ਦਾ ਸ਼ਨੀ ਜੁੱਤੀ ਠੀਕ ਕਰਨ ਨਾਲ ਜ਼ਿਆਦਾ ਵਧੀਆ ਹੁੰਦਾ ਹੈ।
ਠੀਕ ਹੈ। ਹਾਂਜੀ। ਮਤਲਬ ਜੁੱਤੀ ਟੁੱਟੀ ਨਾ ਹੋਵੇ ਔਰ ਪ੍ਰੋਪਰ ਸਾਫ਼ ਕਰਨੀ ਪ੍ਰੋਪਰ।
ਜੁੱਤੀ ਸਾਫ਼ ਕਰਨੀ ਸਵੇਰੇ, ਸਾਫ਼ ਕਰਨੀ, ਪਾਲਿਸ਼ ਕਰਨੀ, ਇਹਨਾਂ ਸਭ ਤੋਂ ਜ਼ਿਆਦਾ ਸ਼ਨੀ ਅੱਛਾ ਹੁੰਦਾ ਹੈ।
ਅੱਛਾ।
ਵਕੀਲ ਦੇ ਜੱਜ ਸਾਹਿਬ ਦੇ ਕਾਲਾ ਕੋਟ ਪਾਇਆ ਹੁੰਦਾ, ਕਾਲੀ ਟਾਈ ਲੱਗੀ ਹੁੰਦੀ ਹੈ, ਕਿ ਉਹਨਾਂ ਦਾ ਸ਼ਨੀ ਮਾੜਾ ਹੋ ਗਿਆ?
ਹਾਂਜੀ। ਟਾਈ ਟਾਈ। ਨਹੀਂ ਨਹੀਂ।
ਲੇਕਿਨ ਅਸੀਂ ਕੀ ਕਰਦੇ ਹਾਂ ਕਿ ਹਰ ਬੰਦੇ ਨੂੰ ਇੱਕ ਡਰਾ ਕੇ ਉਹਨੂੰ ਇੱਕ ਗੱਲ ਉਹਦੇ ਦਿਮਾਗ 'ਚ ਪਾ ਦਿੰਦੇ ਆ।
ਹੂੰ। ਹਾਂ।
ਉਹ ਜਦੋਂ ਪ੍ਰੋਗਰਾਮ ਚੱਲਦਾ ਇੱਕ ਦੂਜੇ ਤੇ ਆਪਾਂ ਗੱਲ ਸੁਣਦੇ ਆ। ਪਰ ਸਭ ਤੋਂ ਵੱਡੀ ਚੀਜ਼ ਇਹ ਹੈ, ਮੇਰੇ ਕੋਲੇ ਅੱਜ ਤੱਕ ਕੋਈ ਵੀ ਬੰਦਾ ਆਉਂਦਾ, ਉਹ ਆਂਦੇ ਸਰ ਮੈਨੂੰ ਦੱਸੂਗਾ ਪੰਡਿਤ ਜੀ, ਮੈਂ ਕਹਿੰਦਾ ਚੁੱਪ, ਪਹਿਲੇ ਡੇਟ ਆਫ ਬਰਥ ਬੋਲੋ, ਮੈਂ ਦੱਸੂਗਾ।
ਹੂੰ। ਹਾਂ ਜੀ, ਕੀ।
ਜੇ ਮੈਂ ਅਗਲੇ ਦੀ ਗੱਲ ਸੁਣ ਲਈ ਤਾਂ ਮੇਰੇ ਪੱਲੇ ਕੀ ਹੈ?
ਹੂੰ। ਠੀਕ ਹੈ।
ਮੇਰਾ ਤਾਂ ਗਿਆਨ ਮੇਰੇ ਅੰਦਰ ਰਹਿ ਗਿਆ ਨਾ।
ਹਾਂਜੀ।
ਜੇ ਮੈਂ ਅਗਲੇ ਨੂੰ ਕੁੰਡਲੀ ਖੋਲ ਕੇ ਆਪ ਦੱਸਦਾ, ਚਲੋ ਮੰਨ ਲਿਆ ਵੀ ਉਹ ਮੇਰੇ ਕੋਲ ਪੁੱਛਣ ਆਇਆ, ਉਹ ਦਸ ਗੱਲਾਂ।
ਹੂੰ।
ਅੱਛਾ, ਇਹ ਕਈ ਵਾਰੀ ਕੀ ਹੁੰਦਾ ਕਿ ਬੜੀ ਕੀਮਤੀਆਂ ਗੱਲਾਂ ਹੁੰਦੀਆਂ, ਕਈ ਵਾਰੀ ਕੋਈ ਸਦਮੇ ਵਾਲੀ ਗੱਲ ਅਸੀਂ ਲੇਟ ਦੱਸੀ ਦੀ ਹੈ।
ਹੂੰ।
ਜਦੋਂ ਆ ਕੇ ਸਾਹਮਣੇ ਬੰਦਾ ਬਹਿੰਦਾ, ਅਸੀਂ ਪੰਜ, ਛੇ, ਸੱਤ, ਅੱਠ, ਦਸ, ਬਾਰਾਂ ਗੱਲਾਂ ਦੱਸਤੀਆਂ, ਉਹਦੇ ਬੰਦੇ ਦੇ ਦਿਮਾਗ ਤੇ ਬੋਝ ਪਿਆ ਹੁੰਦਾ ਵੀ ਪੰਡਤ ਜੀ ਕੋਲੇ ਜਿਹੜੇ ਕੰਮ ਆਏ ਸੀ ਉਹ ਦੱਸਿਆ ਨਹੀਂ।
ਹੂੰ। ਦੱਸਿਆ ਨਹੀਂ। ਹਾਂ।
ਜਦੋਂ ਐਂਡ ਤੇ ਜਾ ਕੇ ਦੱਸੀ ਤਾਂ ਨਾ ਐ ਹੋਇਆ, ਉਹ ਉੱਠ ਕੇ ਉਸ ਲਈ ਹੱਥ ਜੋੜ, ਪੰਡਤ ਜੀ ਕਮਾਲ ਕਰਤੀ, ਦੱਸਦਾ ਤੁਸੀਂ।
ਹਾਂ ਵੀ ਪਰ ਦੱਸਤਾ। ਹਾਂ।
ਲੇਕਿਨ ਸਭ ਤੋਂ ਪਹਿਲੇ ਕੁੰਡਲੀ ਜਦੋਂ ਖੋਲਦੇ ਆ ਨਾ, ਉਹ ਚ ਬਹੁਤ ਕੁਝ ਪਤਾ ਲੱਗਦਾ।
ਹੂੰ। ਠੀਕ ਹੈ।
ਪਰ ਇਹ ਹੈ ਕਿ ਜਿੱਦਾਂ ਦਾ ਤੁਹਾਡਾ ਪੇਸ਼ਾ ਹੈ, ਤੁਹਾਨੂੰ ਹੌਲੀ ਹੌਲੀ ਨੌਲੇਜ ਵੱਧਦੀ ਹੈ।
ਹੂੰ।
ਪਰ ਮੇਰੇ ਹਿਸਾਬ ਨਾਲ ਸਾਡੇ ਕੋਲੇ ਕੋਈ ਬੰਦਾ ਸ਼ਨ- ਆਪਾਂ ਸ਼ਨੀ ਦਾ ਡਰਾਤਾ, ਚੰਦਰਮਾ ਤੋਂ ਡਰਾ ਦਿੰਦੇ ਆ, ਬ੍ਰਹਸਪਤੀ ਤੋਂ ਡਰਾ ਦਿੰਦੇ ਆ, ਗ੍ਰਹਿਵਾਂ ਤੋਂ ਡਰਾਉਂਦੇ ਆ।
ਠੀਕ ਹੈ। ਹਾਂ।
ਡਰਾਣਾ ਨਹੀਂ ਚਾਹੀਦਾ। ਉਸ ਬੰਦੇ ਨੇ ਦੱਸੋ ਵੀ ਕਾਕਾ ਉਪਾਅ ਕਰ, ਇੰਨੀ ਦੇਰ ਬਾਅਦ ਮੇਰੇ ਕੋਲ ਦੁਬਾਰਾ ਆਣਾ, ਤੈਨੂੰ ਫਾਇਦਾ ਹੋਊਗਾ।
ਅੱਛਾ। ਠੀਕ ਹੈ।
ਜਦੋਂ ਫਾਇਦਾ ਹੁੰਦਾ, ਬਾਹਰ ਗਾਹਕ ਭੱਜਦਾ ਨਹੀਂ ਔਰ ਬੰਦਾ ਮੰਨਦਾ ਵਾਕਿਆ ਕਿਸੇ ਬੰਦੇ ਨੇ ਦੱਸੀ।
ਹੂੰ।
ਅੱਜ ਕੀ ਹੈ, ਲੋਕਾਂ ਨੂੰ ਕਾਹਲੀ ਹੈ। ਹੁਣ ਫੋਰਨ 'ਚ ਲੋਕ ਬੈਠੇ ਆ, ਉਹ ਜਲਦੀ ਜਲਦੀ ਆਪਦਾ ਕੰਮ ਪੁੱਛ ਕੇ ਛੁੱਟੀ।
ਹਾਂ, ਬਿਲਕੁਲ।
ਤੁਸੀਂ ਆਪਦੀ ਕੁੰਡਲੀ ਜਿਹੜੀ ਹੈ, ਜਦੋਂ ਜਦੋਂ ਕਿਸੇ ਨੇ ਕਿਹਾ, ਤੁਸੀਂ ਉਹਨੂੰ ਦਿਖਾਓ, ਸਮਝੋ। ਅੱਛਾ, ਦੂਜੇ ਨੰਬਰ ਤੇ ਅੱਜ ਕੱਲ ਕੀ ਹੋਇਆ ਪਿਆ, ਤੁਸੀਂ ਚਾਰ ਵਾਰੀ ਕਿਸੇ ਜੋਤਸ਼ੀ ਕੋਲੇ ਚਲੇ ਗਏ, ਪੰਜਵੀਂ ਵਾਰੀ ਤੁਸੀਂ ਜੋਤਸ਼ੀ ਬਣ ਜਾਓਗੇ।
ਹੂੰ। ਹਾਂ, ਇਹ ਬਹੁਤ ਲੋਕ ਦੇਖੇ।
ਲੋਕ ਹੀ ਹੈ ਯਾਰ, ਇਹਨੇ ਦਵਾ ਦਾ ਦੱਸਤਾ, ਉਹਨੇ ਇਹ ਤਾਂ ਦੇਖਿਆ ਨਹੀਂ ਬੰਦੇ ਦਾ ਤਜਰਬਾ ਕਿੰਨਾ ਹੈ।
ਹੂੰ। ਹੂੰ।
ਹੁਣ ਜਿਹੜੇ ਲੋਕ ਹੈ ਨਾ, ਕੱਚੇ ਖਿਲਾੜੀ ਸਾਡੇ ਕੰਮ 'ਚ ਜ਼ਿਆਦਾ ਪੈਦਾ ਹੈ।
ਹਾਂ, ਬਹੁਤ ਹੋਏ ਪਿਆ ਦੇਖੇ।
ਔਰ ਅੱਗੇ ਕੀ ਹੁੰਦਾ ਸੀ, ਦਾਦਾ ਕੰਮ ਕਰਦਾ ਸੀ, ਪਿਓ ਜਿਹੜਾ ਹੈ ਉਹ ਵੀ ਕੰਮ ਸਿੱਖਦਾ ਸੀ, ਪੋਤਾ ਵੀ ਸਿੱਖਦਾ ਸੀ, ਪਰ ਦਾਦੇ ਦੇ ਹੁਕਮ ਤੋਂ ਬਗੈਰ ਨਹੀਂ ਬੋਲਦੇ ਸੀ।
ਨਹੀਂ ਬੋਲਦੇ ਸੀ।
ਹੁਣ ਉਸਤਾਦ ਹਲੇ ਗੱਲ ਕਰਦਾ ਨਹੀਂ, ਚੇਲਾ ਪਹਿਲੇ ਹੀ ਫੜਕ ਜਾਂਦਾ ਹੈ।
ਹਾਂ, ਇਦਾਂ ਹੁੰਦਾ ਹੀ।
ਠੀਕ ਹੈ ਜੀ। ਉਹ ਜਦੋਂ ਫੜਕਦਾ ਹੈ, ਜਿਹੜਾ ਬੰਦਾ ਗੱਦੀ ਤੇ ਬੈਠਾ ਨਾ, ਉਹਦੇ ਕੋਲ ਪਾਵਰ ਹੈ।
ਹੂੰ।
ਉਹਦੇ ਕੋਲੇ ਕੁਦਰਤੀ ਇੱਕ ਸ਼ਿਵਾ ਦੀ ਗੱਦੀ ਹੈ। ਇੱਥੋਂ ਆਪੇ ਐਟ- ਟੇਵਾ ਨਾ ਖੋਲੋ, ਬੰਦੇ ਨੂੰ ਗੱਲ ਨਾ ਪੁੱਛੋ, ਇਹ ਐਟੋਮੈਟਿਕ ਇੱਥੋਂ ਦਿਮਾਗ 'ਚੋਂ ਰੱਬ ਗੱਲ ਕੋਈ ਫੀਡ ਕਰਦਾ ਹੈ।
ਹੂੰ।
ਤੁਸੀਂ ਉਸੇ ਵੇਲੇ ਭਵਿੱਖਬਾਣੀ ਕਰਦੇ ਹੋ।
ਠੀਕ ਹੈ।
ਉਹ ਤੁਹਾਡੀ ਸੱਚੀ ਹੁੰਦੀ ਹੈ।
ਠੀਕ ਹੈ। ਜਿਵੇਂ ਤੁਸੀਂ ਦੱਸਿਆ ਸ਼ਨੀ ਦਾ ਉਪਾਅ, ਇੱਕ ਤਾਂ ਪਹਿਲਾਂ ਆਪਾਂ ਜਾਣਾਂਗੇ ਵੀ ਜਿਵੇਂ ਤੁਸੀਂ ਦੱਸਿਆ ਵੀ ਫੌਜੀ ਤੇ ਵਕੀਲ ਆਪਣੇ ਬੂਟ ਪਾਲਿਸ਼ ਕਰਨ, ਸਾਫ਼ ਕਰਨ, ਸ਼ਨੀ ਸਟਰੋਂਗ ਹੁੰਦਾ ਉਹਨਾਂ ਦਾ। ਆਮ ਇਨਸਾਨ ਲਈ ਸ਼ਨੀ ਦੀ ਕੀ ਰੈਮੇਡੀ ਹੋ ਸਕਦੀ ਕਿ ਸ਼ਨੀ ਉਹਨਾਂ ਦਾ ਬਿਹਤਰ ਹੋ ਜਾਵੇ? ਕੋਈ ਇਹੋ ਜਿਹੀ ਅੱਜ ਸਾਨੂੰ ਦੱਸ ਕੇ ਜਾਓ ਰੈਮੇਡੀ।
ਸਭ ਤੋਂ ਪਹਿਲੇ ਨੰਬਰ ਤੇ ਇਹ ਹੈ ਕਿ ਹਰ ਇਨਸਾਨ ਨੂੰ ਆਪਦੇ ਨਹਾਉਣ ਦੇ ਟਾਈਮ ਤੇ ਸਰੋਂ ਦਾ ਤੇਲ ਯੂਜ਼ ਕਰਨਾ ਚਾਹੀਦਾ।
ਬੋਡੀ ਤੇ ਮਲ ਕੇ।
ਬੋਡੀ ਤੇ ਮਲ ਕੇ।
ਅੱਛਾ।
ਸ਼ਨੀ ਦਾ ਸਭ ਤੋਂ ਵਧੀਆ ਉਪਾਅ।
ਠੀਕ ਹੈ ਜੀ।
ਇੱਕ ਘਰ ਦੇ ਵਿੱਚ ਤਵਾ ਜਿਹੜਾ ਹੈ, ਉਹ ਤਵਾ ਜਿਹੜਾ ਹੈ ਤੁਹਾਡਾ, ਕਦੇ ਨਾ ਕਦੇ ਉਹਦੇ ਤੇ ਲੱਕੜਾਂ ਬਲਣੀਆਂ ਚਾਹੀਦੀਆਂ।
ਹਾਂਜੀ।
ਅੱਜ ਕੱਲ ਤਵਾ ਜਿਹੜਾ ਹੈ ਆਪਾਂ ਗੈਸ ਤੇ ਬਾਲਦੇ ਆ, ਇਹਦੇ ਨਾਲ ਸ਼ਨੀ ਠੀਕ ਨਹੀਂ ਹੋ ਰਿਹਾ।
ਬਾਲਦੇ ਆ। ਅੱਛਾ।
ਜਿੰਨਾ ਤਵਾ ਕਾਲਾ ਹੋਊਗਾ ਤੇ ਸ- ਯਾਨੀ ਕਿ ਕਾਲਸ ਲੱਗੂਗੀ, ਉਹਨਾਂ ਸ਼- ਹਾਲੇ ਕਿ ਲੋਕਾਂ ਦਾ ਸ਼ਨੀ ਬਹੁਤ ਖਰਾਬ ਹੋ ਜੇ।
ਹਾਂਜੀ। ਹੂੰ।
ਅੱਜ ਲੋਕਾਂ ਦੀਆਂ ਅੱਖਾਂ ਤੇ ਇਫੈਕਟ ਕੀ ਪੈ ਰਿਹਾ ਹੈ? ਐਸੇ ਕਰਕੇ ਪੈ ਰਿਹਾ ਹੈ। ਅਗਰ ਅਸੀਂ ਦੀਵਾਲੀ ਨਾ ਮਨਾਈਏ,
ਹੂੰ ਜੀ।
ਸੁਣ ਲਓ, ਦੀਵਾਲੀ ਨਾ ਮਨਾਈਏ ਤਾਂ ਸ਼ਨੀ ਹੋਰ ਖਰਾਬ ਹੋ ਜੇ, ਕਿਉਂਕਿ ਉਸ ਦਿਨ ਅਸੀਂ ਸਰੋਂ ਦਾ ਤੇਲ ਦਾ ਦੀਵਾ ਜਗਾਉਂਦੇ ਆ।
ਹਾਂ,
ਇਹਦੇ ਨਾਲ ਸਭ ਤੋਂ ਜ਼ਿਆਦਾ ਸ਼ਨੀ ਅੱਛਾ ਹੁੰਦਾ। ਅੱਗੇ ਕੀ ਹੁੰਦਾ ਸੀ, ਕਦੇ ਰਾਹੂ ਖਰਾਬ ਹੁੰਦਾ ਸੀ?
ਨਹੀਂ।
ਅਸੀਂ ਕੀ ਕਰਦੇ ਸੀ, ਸੁਣਨ ਵਾਲੀ ਗੱਲ ਹੈ, ਕਦੇ ਕਿਸੇ ਕਿਤਾਬ 'ਚ ਨਹੀਂ ਲਿਖਿਆ, ਮਿੱਟੀ ਦਾ ਤੇਲ ਦਾ ਸੀ ਦੀਵਾ, ਘਰ ਦੇ ਵਿੱਚ ਬੱਤੀ ਬਣਾ ਕੇ ਜਗਾਣੀ।
ਹੂੰ। ਹਾਂਜੀ। ਜਗਾਉਂਦੇ ਸੀ, ਹਾਂਜੀ। ਉਹਦੇ ਨਾਲ ਰੋਸ਼ਨੀ ਕਰਦੇ ਸੀ।
ਠੀਕ ਹੈ, ਰੋਸ਼ਨੀ ਕਰਦੇ ਸੀ। ਇੱਕ ਲੋਹਾ ਆ ਗਿਆ ਸ਼ਨੀ, ਤੇਲ ਵੀ ਸ਼ਨੀ, ਉਸ ਤੋਂ ਬਾਅਦ ਜਿਹੜੀ ਬੱਤੀ ਬਣਾਣੀ ਉਹ ਸ਼ੁੱਕਰ।
ਹਾਂਜੀ। ਹਾਂਜੀ। ਅੱਛਾ।
ਜਦੋਂ ਇਹਨੇ ਜਲਣਾ ਹੈ, ਇਹਨੇ ਘਰ ਦੇ ਵਿੱਚ ਨੌ ਨਹੀਂ ਤਾਂ ਬਾਰਾਂ ਸਿੱਧਾ ਕਰਨੀ ਹੈ, ਪੈਸੇ ਦੀ ਠਹਿਰਾ ਲਿਆਣਾ, ਖਰਚਾ ਘੱਟ ਹੋਣਾ, ਬੱਚੇ ਦੇ ਸੱਟ ਘੱਟ ਵੱਜਣੀ ਹੈ।
ਅੱਛਾ। ਠੀਕ ਹੈ।
ਇਹ ਕੁਛ ਅੱਜ ਤੱਕ ਕਿਤਾਬ 'ਚ ਲਿਖਿਆ ਤਾਂ ਮੈਨੂੰ ਦੱਸ ਦਿਓ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਆ ਕਹਿ ਰਹੇ ਹੋ ਕਿ ਅਹ, ਦੀਵਾ ਆਪਾਂ ਜਗਾਉਂਦੇ ਹੁੰਦੇ ਸੀ, ਅੱਜ ਦੇ ਘਰਾਂ ਦੇ ਵਿੱਚ ਤਾਂ ਜਿਵੇਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਲਾਈਟਾਂ ਲੱਗ ਚੁੱਕੀਆਂ, ਅੱਜ ਵੀ ਉਹ ਰੈਮੇਡੀ ਲੋਕ ਕਰ ਸਕਦੇ ਆ ਘਰ ਦੇ ਵਿੱਚ ਅਗਰ ਕਰਨਾ ਚਾਹੁੰਦੇ ਹੋਣ ਤਾਂ?
ਦੇਖੋ ਜੀ, ਘਰ ਦੇ ਵਿੱਚ ਅਗਰ ਤੁਸੀਂ ਕੁਝ ਛੋਟੀਆਂ-ਛੋਟੀਆਂ ਰੈਮਡੀਆਂ ਕਰੋ ਤੇ ਮੇਰੇ ਹਿਸਾਬ ਨਾਲ ਤੁਸੀਂ ਸੌਖੇ ਹੋ ਜਾਓਗੇ।
ਠੀਕ ਹੈ। ਠੀਕ ਹੈ।
ਅੱਜ ਜਿੰਨੇ ਵੀ ਪਿੰਡਾਂ ਦੇ ਲੋਕ ਹੈ, ਉਹ ਭੱਜ ਕੇ ਸ਼ਹਿਰਾਂ 'ਚ ਆ ਗਏ।
ਹਾਂਜੀ।
ਠੀਕ ਹੈ ਜੀ। ਹੁਣ ਤੁਸੀਂ ਇਹ ਦੇਖੋ, ਸ਼ਹਿਰਾਂ ਦੇ ਵਿੱਚ ਲੋਕ ਜਿਹੜੇ ਆ ਗਏ ਨਾ, ਇਹ ਸੌਖੇ ਨਹੀਂ ਹੋ ਸਕਦੇ, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਵੀ ਆਂਢੀ ਗੁਆਂਢੀ ਨੇ ਮਕਾਨ ਬਣਾਇਆ ਤੇ ਉਹਦੀ ਕੀ ਮਕਾਨ ਕਿੱਦਾਂ ਦਾ ਬਣਾਇਆ, ਉਹਦਾ ਇਫੈਕਟ ਸਾਡੇ ਤੇ ਪੈ ਰਿਹਾ ਕਿ ਨਹੀਂ ਪੈ ਰਿਹਾ।
ਹੂੰ। ਅੱਛਾ, ਇਦਾਂ ਹੁੰਦਾ?
ਬਿਲਕੁਲ ਹੁੰਦਾ। ਹੁਣ ਪਿੰਡਾਂ ਦੇ ਵਿੱਚ ਆਪਾਂ ਕਹਿ ਦਿੰਦੇ ਆ, ਚਲੋ ਇੱਥੇ ਆ ਜਾਂਦੇ ਆ, ਪਿੰਡਾਂ ਦੇ ਵਿੱਚ ਮਕਾਨ ਤਾਂ ਖੁੱਲੇ ਖੁੱਲੇ ਆ, ਦੂਰ ਦੂਰ ਮਕਾਨ ਹੈ।
ਹੂੰ।
ਉਹਨਾਂ ਦੀ ਪ੍ਰੋਬਲਮ ਕੀ ਹੈ? ਉਹਨਾਂ ਤੇ ਸਰਕਾਰੀ ਕੇਸ ਬੜੇ ਲੰਮੇ ਲੰਮੇ ਚੱਲੂਗੇ ਆਪਸ ਚ ਖਾਨਦਾਨ ਚ ਹੀ।
ਅੱਛਾ, ਗਵਾਂਢੀ ਕਰਕੇ ਸਿਰਫ?
ਨਾ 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 ਨਾ, ਜਿਹੜੇ ਆਮ ਲੋਕ ਢਾਣੀਆਂ 'ਚ ਬੈਠੇ ਆ, ਪਿੰਡਾਂ 'ਚ ਬੈਠੇ, ਮੈਂ ਉਹਨਾਂ ਦੀਆਂ ਗੱਲਾਂ ਕਰ ਰਿਹਾ, ਜੱਟਾਂ ਦੀਆਂ, ਜ਼ਿਆਦਾ ਪੈਸੇ ਵਾਲੇ ਦੇ, ਜਿਨ੍ਹਾਂ ਦੇ ਵੱਡੇ ਵੱਡੇ ਫਾਰਮ ਹਾਊਸ ਹੈ, ਉਹਨਾਂ ਦੇ ਆਪਦੇ ਘਰ ਦੇ ਵਿੱਚ ਹੀ ਕੇਸ ਉਲਟ ਪੁਲਟ ਚੱਲੂਗੇ ਇੱਕ ਦੂਜੇ ਤੇ, ਰੰਜਿਸ਼।
ਹੂੰ। ਅੱਛਾ। ਅੱਛਾ। ਹੂੰ। ਉਹ ਕਿਉਂ ਫਿਰ?
ਇਹਦੀਆਂ ਵੀ ਪ੍ਰੋਬਲਮਾਂ ਹੈਗੀਆਂ। ਕਿਉਂ ਅਸੀਂ ਘਰ ਕਿਉਂ ਚੈੱਕ ਕਰਦੇ ਹਾਂ, ਕਿਉਂ ਦੱਸਦੇ ਹਾਂ ਵੀ ਇੱਥੇ ਤੁਹਾਡੇ ਘਰ 'ਚ ਆਹ ਪ੍ਰੋਬਲਮ ਹੈ, ਕਿਉਂ ਕੁੰਡਲੀ ਚੈੱਕ ਕਰਦੇ ਹਾਂ?
ਅੱਛਾ।
ਇਹ ਤੁਹਾਨੂੰ ਮੈਂ ਜਨਰਲ ਨੌਲੇਜ ਦੀ ਗੱਲ ਕਰ ਰਿਹਾ। ਕੋ ਮੇਰੇ ਕੋਲੇ ਸਭ ਤੋਂ ਜ਼ਿਆਦਾ ਲੋਕ ਦੂਰੋਂ ਦੂਰੋਂ ਆਉਂਦੇ, ਮੈਂ ਪਤਾ ਨਹੀਂ ਕਿਹੜੀ ਕਿਹੜੀ ਸਟੇਟ ਦੇ ਵਿੱਚ ਜਾਂਦਾ ਆ।
ਠੀਕ ਹੈ।
ਇਹੀ ਚੀਜ਼ਾਂ ਸੋਲਵ ਕਰਨ ਤੇ ਹੁੰਦੀਆਂ ਵੀ ਲੋਕਾਂ ਦੀਆਂ।
ਅੱਛਾ, ਤੇ ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਗਵਾਂਢੀ ਆਪਣੇ, ਅੱਜ ਕੱਲ੍ਹ ਗੱਲ ਕਰੀਏ ਗਵਾਂਢੀ ਨੂੰ ਮਾੜਾ ਜਿਹਾ ਐਂ ਕਹਿ ਦਈਏ ਵੀ ਆਪਾਂ ਤੁਸੀਂ ਪਾਣੀ ਇੱਧਰ ਡੋਲਤਾ ਤੇ ਲੜੋ ਲੜਾਈ ਵਾਲਾ ਕੰਮ ਹੋ ਜਾਂਦਾ। ਜੇ ਆਪਾਂ ਉਹਨਾਂ ਨੂੰ ਠੀਕ ਕਰਨਾ ਚਾਹੀਏ ਮੰਨ ਲਓ, ਫਿਰ ਉਹ ਆਪਾਂ ਨੂੰ ਮਤਲਬ ਘਰ ਦੇਖਣਾ ਪੈਂਦਾ, ਘਰ ਚੈੱਕ ਕਰਨਾ ਪੈਂਦਾ।
ਆਪਦਾ ਘਰ ਚੈੱਕ ਕਰਨਾ ਪੈਂਦਾ।
ਤੁਸੀਂ ਕਰਦੇ ਹੋ?
ਹਾਂਜੀ। ਉਸ ਤੋਂ ਬਾਅਦ ਘਰ ਦੇ ਵਿੱਚ ਕਿਹੜੀ ਚੀਜ਼ ਰੱਖਣੀ ਚਾਹੀਦੀ ਹੈ।
ਠੀਕ ਹੈ।
ਠੀਕ ਹੈ ਜੀ। ਬਹੁਤ ਕੁਛ ਐਸਾ ਹੁੰਦਾ, ਕਈ ਵਾਰੀ ਤਾਂ ਇੱਕ ਮਹੱਲੇ 'ਚ ਇਹੋ ਜਿਹਾ ਘਰ ਹੁੰਦਾ, ਉਹਦੇ ਮੂਹਰੇ ਸਾਰਾ ਮਹੱਲਾ ਹੀ ਨਹੀਂ ਬੋਲਦਾ।
ਹਾਂ, ਹੈਗੇ ਆ, ਸਾਡੇ ਵੀ ਹੈ।
ਠੀਕ ਹੈ ਜੀ। ਇਦਾਂ ਦੇ ਹਰ ਮਹੱਲੇ 'ਚ ਕਹਿੰਦੇ ਹੁੰਦੇ ਨਾ, ਆਪਾਂ ਇੱਕ ਮਕਾਨ ਬਣਾਉਣ ਲਈ ਨਾ ਪਾਈਪ ਰੱਖਦੇ ਵੇਸਟ।
ਅੱਛਾ।
ਠੀਕ ਹੈ ਜੀ, ਵੇਸਟ ਪਾਣੀ ਪਾਈਪ ਰੱਖਦੇ ਆ।
ਹਾਂਜੀ।
ਐਸੇ ਤਰ੍ਹਾਂ ਹਰ ਮਹੱਲੇ 'ਚ, ਹਰ ਗਲੀ 'ਚ, ਹਰ ਘਰ 'ਚ ਇੱਕ ਬੰਦਾ ਖਰਾਬ ਹੁੰਦਾ, ਉਹਨੂੰ ਠੀਕ ਕਰਨ ਦਾ ਤਰੀਕਾ ਹੁੰਦਾ।
ਹੂੰ। ਅੱਛਾ।
ਜਾਂ ਤਾਂ ਉਹਨੂੰ ਬੁਲਾਓ ਘੱਟ, ਜਾਂ ਉਹ ਤੋਂ ਤਕੜਾ ਬੰਦਾ ਅੱਗੇ ਖੜਾ ਕਰ ਦਿਓ।
ਠੀਕ ਹੈ। ਠੀਕ ਹੈ।
ਲੇਕਿਨ ਸਭ ਤੋਂ ਵਧੀਆ ਤਰੀਕਾ ਅੱਜ ਦੀ ਡੇਟ 'ਚ ਇਹ ਹੈ, ਚੁੱਪ ਤੇ ਸੁੱਖ।
ਠੀਕ ਹੈ।
ਤੁਸੀਂ ਆਪਦੇ ਕੰਮ ਤੱਕ ਮਤਲਬ ਰੱਖੋ।
ਠੀਕ ਹੈ।
ਔਰ ਆਪਦੇ ਬੱਚਿਆਂ ਦਾ ਧਿਆਨ ਰੱਖੋ।
ਠੀਕ ਹੈ। ਇੱਕ ਵਰਮਾ ਜੀ, ਇੱਕ ਗੱਲ ਹੋਰ ਆਈ ਮੇਰੇ ਦਿਮਾਗ ਦੇ ਵਿੱਚ ਕਿ ਕਈ ਬੰਦਿਆਂ ਤੇ ਨਾ ਗੁਪਤ ਦੁਸ਼ਮਣ ਬਹੁਤ ਹੁੰਦੇ ਆ, ਜਿਨ੍ਹਾਂ ਬਾਰੇ ਤਾਂ ਆਪਾਂ ਨੂੰ ਪਤਾ ਹੈ ਕਿ ਇਹ ਆਪਣਾ ਦੁਸ਼ਮਣ ਹੈ, ਇਹ ਆਪਣਾ ਮਾੜਾ ਕਰ ਸਕਦਾ, ਆਪਾਂ ਨੂੰ ਗਿਆਨ ਹੁੰਦਾ ਉਹਦੇ ਬਾਰੇ। ਕੁਝ ਇਦਾਂ ਦੇ ਦੁਸ਼ਮਣ ਜਿਹੜੇ ਗੁਪਤ ਹੁੰਦੇ ਨੇ, ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਹੀ ਨਹੀਂ, ਬਾਅਦ ਚੋਂ ਪਤਾ ਲੱਗਦਾ। ਜਿਵੇਂ ਤੁਹਾਡੇ ਕੋਲ ਕੁੰਡਲੀ ਆਉਂਦੀ ਹੈ, ਤੁਸੀਂ ਦੱਸਦੇ ਹੋ, ਜਾਂ ਕੁਝ ਇਸ ਤਰ੍ਹਾਂ ਦਾ ਹੁੰਦਾ, ਜਾਂ ਪੁੱਛ ਪੁੱਛ ਗਿੱਛ ਕਰਦੇ ਆ, ਜਾਂ ਪੁੱਛ ਕੱਢਦੇ ਆ, ਉਹਨਾਂ ਕੋਲ ਚੱਲ ਜਾਂਦੇ ਆ, ਕਹਿੰਦੇ ਵੀ ਫਲਾਣੇ ਦੇ ਤੇਰੇ ਉਹ ਸੀਗਾ, ਐਂ ਸੀਗਾ। ਜਦੋਂ ਗੁਪਤ ਦੁਸ਼ਮਣ ਆਪਾਂ ਖਤਮ ਕਰਨੇ ਹੋਣ, ਉਹਦੇ ਲਈ ਆਪਾਂ ਕੀ ਕਰ ਸਕਦੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ, ਕਿ ਕਿਸੇ ਨੂੰ ਵਹਿਮ 'ਚ ਨਹੀਂ ਪਾਉਣਾ ਚਾਹੀਦਾ।
ਅੱਛਾ।
ਜਿੱਦਾਂ ਤੁਸੀਂ ਪੁੱਛ ਦੀ ਗੱਲ ਕਰਤੀ, ਉਹਨਾਂ ਕਹਿਣਾ ਤੇਰੀ ਨਨਾਣ ਨੇ ਕੀਤਾ, ਤੇਰੀ ਸੱਸ ਨੇ ਕੀਤਾ।
ਹੂੰ। ਇਦਾਂ ਹੀ ਹੁੰਦਾ।
ਠੀਕ ਹੈ ਜੀ, ਉਹ ਘਰ 'ਚ ਲੜਾਈ ਪਵਾਤੀ।
ਹਾਂ।
ਠੀਕ ਹੈ ਜੀ, ਔਰ ਘਰ ਦਾ ਕੋਈ ਵੀ ਵਿਅਕਤੀ ਹਾਂ ਗਾਲਾਂ ਕੱਢ ਦਊਗਾ ਦੋ ਮਿੰਟ ਗਰਮ ਹੋ ਕੇ, ਲੇਕਿਨ ਉਹ ਮਾੜਾ ਨਹੀਂ ਜ਼ਿਆਦਾ ਸੋਚਦਾ ਕੋਈ ਕਿਸੇ ਦਾ।
ਹੂੰ। ਹਾਂ।
ਠੀਕ ਹੈ ਜੀ, ਕਈ ਵਾਰੀ ਕੀ ਹੁੰਦਾ ਹੈ, ਨੂੰਹ ਸੱਸ ਦੀ ਲੜਾਈ 'ਚ ਜ਼ਰੂਰ ਇੰਨੀ ਗੱਲ ਸੱਸ ਜ਼ਰੂਰ ਨੂੰਹ ਨੂੰ ਕਹੀ ਜਾਊਗੀ, ਤੇਰੇ ਕੁੜੀਆਂ ਹੋਣ ਜ਼ਿਆਦਾ।
ਹਾਂ, ਇਹ ਬਹੁਤ ਵਧੀਆ।
ਇਹ ਬਦਦੁਆ ਲੇਡੀਜ਼ ਨੂੰ ਨਹੀਂ ਦੇਣੀ ਚਾਹੀਦੀ, ਸਭ ਤੋਂ ਵੱਡੀ ਗੱਲ।
ਅੱਛਾ। ਠੀਕ ਹੈ।
ਠੀਕ ਹੈ ਜੀ, ਦੂਜੇ ਨੰਬਰ ਤੇ ਇਹ ਹੈ ਕਿ ਜਦੋਂ ਅਸੀਂ ਕੁੰਡਲੀ ਦੇਖਦੇ ਹਾਂ, ਉਹਦੇ 'ਚ ਅਸੀਂ ਦੱਸ ਦਿੰਦੇ ਵੀ ਤੁਹਾਨੂੰ ਇਹ ਪ੍ਰੋਬਲਮ ਹੈਗੀ ਆ ਕਿ ਨਹੀਂ ਹੈਗੀ।
ਹੂੰ। ਠੀਕ ਹੈ।
ਠੀਕ ਹੈ ਜੀ, ਇਦਾਂ ਨਹੀਂ ਵੀ ਹਰੇਕ ਨੂੰ ਆਪਾਂ ਇੱਕ ਭਵਿੱਖਬਾਣੀ ਕਰ ਦਿੱਤੀ।
ਹੂੰ।
ਹਰ ਬੰਦੇ ਦਾ ਸਿਸਟਮ ਹੁੰਦਾ ਇੱਕ। ਜਿੰਨਾ ਤੁਸੀਂ ਆਪਦੇ ਮੇਲ ਜੋਲ ਘੱਟ ਰੱਖੋਗੇ, ਕਿਸੇ ਨਾਲ ਨਿੰਦਿਆ ਚੁਗਲੀ ਨਹੀਂ ਕਰੋਗੇ, ਜੇ ਕੋਈ ਕਰਨ ਲੱਗਾ ਉੱਥੇ ਬੰਦ ਕਰਤੀ, ਤਾਂ ਤੁਹਾਨੂੰ ਕਦੇ ਵੀ ਕਿਸੇ ਚੀਜ਼ ਦਾ ਯਾਨੀ ਕਿ ਸਾਹਮਣਾ ਮਾੜੀ ਚੀਜ਼ ਦਾ ਨਹੀਂ ਕਰਨਾ ਪਊਗਾ।
ਹੂੰ। ਹੂੰ।
ਤੁਹਾਨੂੰ ਕਿਤੇ ਜਾ ਕੇ ਫਾਈਟ ਨਹੀਂ ਕਰਨੀ ਪਊ, ਕਿਸੇ ਨਾਲ ਲੜਨਾ ਨਹੀਂ ਪਊਗਾ। ਜਦੋਂ ਆਪਾਂ ਕਿਸੇ ਦੀ ਗੱਲ ਜ਼ਿਆਦਾ ਸੁਣਨ ਲੱਗ ਜਾਂਦੇ ਆ, ਉਹ ਅਗਲਾ ਬੰਦਾ ਵੀ ਜ਼ਿਆਦਾ ਵਧਾ ਘਟਾ ਕੇ ਦੱਸਦਾ, ਉਸੇ 'ਚ ਕਲੇਸ਼ ਸ਼ੁਰੂ ਹੋ ਜਾਂਦਾ।
ਤੇ ਜੇ ਆਪਾਂ ਗੁਪਤ ਦੁਸ਼ਮਣ ਹੁੰਦੇ ਜਿਹੜੇ ਆਪਣੇ, ਜਿਹੜੇ ਆਪਾਂ ਨੂੰ ਪਤਾ ਨਹੀਂ, ਉਹਨਾਂ ਨੂੰ ਜੇ ਆਪਾਂ ਖਤਮ ਕਰਨਾ ਹੋਵੇ, ਕੋਈ ਉਪਾਅ ਉਹਦਾ?
ਉਹਦੇ ਵਾਸਤੇ ਯੰਤਰ ਬਣਦਾ।
ਅੱਛਾ।
ਠੀਕ ਹੈ ਜੀ, ਉਹਦੇ ਵਾਸਤੇ ਤੁਹਾਡੀ ਕੁੰਡਲੀ ਦੇਖੀ ਜਾਂਦੀ ਤੁਸੀਂ ਕਿੰਨੇ ਕੁ ਹੈਵੀ ਹੋ। ਹੁਣ ਮੈਂ ਆ, ਮੇਰੀ ਕੁੰਡਲੀ ਐਸੀ ਹੈ, ਮੇਰੇ ਕੋਲੇ ਕੋਈ ਧਾਗਾ ਸਿੱਟ ਜਾਵੇ, ਕੋਈ ਤਵੀਤ ਸਿੱਟ ਜਾਵੇ, ਕੋਈ ਤਾਂਤਰਿਕ ਆ ਜਾਵੇ, ਮੈਂ ਕਹਿੰਦਾ ਆ ਜਾਓ, ਕਰ ਦੋ ਜੋ ਕਰਨਾ, ਕੁਝ ਨਹੀਂ ਹੋਣਾ।
ਹੂੰ। ਠੀਕ।
ਵਜ੍ਹਾ ਕੀ ਹੁੰਦੀ, ਕਈ ਬੰਦੇ ਸਟਰੋਂਗ ਹੁੰਦੇ ਆ।
ਅੱਛਾ।
ਠੀਕ ਹੈ ਜੀ, ਔਰ ਕਈ ਬੰਦਿਆਂ ਨੂੰ ਮਾੜਾ ਜਿਹਾ ਕਿਸੇ ਕਹਿ ਦੋ ਯਾਰ ਤੈਨੂੰ ਤਾਂ ਲਾਲ ਪੱਗ ਬੰਨ੍ਹੀ ਹੈ ਤੇ ਤੈਨੂੰ ਬੁਖਾਰ ਚੜ੍ਹ ਜਾਊਗਾ, ਤੁਹਾਨੂੰ ਪੰਜ ਮਿੰਟ 'ਚ ਚੜ੍ਹ ਗਿਆ।
ਹਾਂ, ਇਦਾਂ ਹੁੰਦਾ।
ਠੀਕ ਹੈ ਜੀ, ਇਹ ਦਿਲ ਕਮਜ਼ੋਰ ਵਾਲਿਆਂ ਦੀ ਕਹਾਣੀ ਹੈ।
ਹੂੰ।
ਕੁਛ ਨਹੀਂ, ਦੁਨੀਆ ਦੇ ਵਿੱਚ ਬਹੁਤ ਕੁਝ ਹੈ ਤੇ ਬਹੁਤ ਕੁਝ ਹੈ ਨਹੀਂ।
ਹੂੰ। ਠੀਕ ਹੈ।
ਲੇਕਿਨ ਸਭ ਤੋਂ ਪਹਿਲੇ ਨੰਬਰ ਤੇ ਕਿ ਬੰਦਾ ਕਿੱਦਾਂ ਦਾ ਬੈਠਾ, ਉਹਦੀ ਕਿੱਦਾਂ ਦੀ ਕੁੰਡਲੀ ਹੈ, ਕਿੱਦਾਂ ਦਾ ਉਹਦਾ ਸਰੀਰ ਹੈ, ਕਿੱਦਾਂ ਦੀ ਉਹਦੀ ਸੋਚ ਹੈ, ਪਤਾ ਲੱਗ ਜਾਂਦਾ।
ਹੂੰ। ਤਾਂ ਗੱਲ ਕਰੀਏ, ਇੱਕ ਅਸੀਂ ਹਾਲ ਹੀ ਦੇ ਵਿੱਚ ਪੋਡਕਾਸਟ ਕੀਤਾ ਸੀ ਜਿਹੜਾ ਕਿ ਨਾ ਸਾਡਾ ਕਾਫੀ ਅੱਛਾ ਗਿਆ ਸੀ। ਉਹਦੇ 'ਚ ਇੱਕ ਕਮੈਂਟ ਸੀਗਾ ਬੜਾ ਸੋਹਣਾ, ਉਹਦੇ ਵਿੱਚ ਇਹ ਸੀਗਾ, ਝੱਟ ਮੰਗਣੀ ਤੇ ਪੱਟ ਵਿਆਹ ਵਾਲਾ ਸਾਡਾ ਪੋਡਕਾਸਟ ਸੀ ਤੁਹਾਡੇ ਨਾਲ, ਤੁਸੀਂ ਸ਼ਾਇਦ ਦੱਸਿਆ ਸੀ ਉਹਦਾ ਇੱਕ ਉਪਾਅ। ਉਹਦੇ 'ਚ ਨਾ ਇੱਕ ਕਮੈਂਟ ਆਇਆ ਸੀ ਸਾਡੇ ਕੋਲੇ ਕਿ ਪੰਡਤ ਜੀ ਵਿਆਹ ਤਾਂ ਹੋ ਰਹੇ ਆ, ਤੁਹਾਡੇ ਉਪਾਅ ਨਾਲ ਅਸੀਂ ਵਿਆਹ ਵੀ ਦੇਖੇ ਆ, ਕੀਤੇ ਇੱਕ ਦੋ, ਸਾਨੂੰ ਰਿਜ਼ਲਟ ਵੀ ਮਿਲਿਆ, ਪਰ ਵਿਆਹ ਹੋਣਾ ਬਹੁਤ ਵਧੀਆ ਗੱਲ ਹੈ, ਪਰ ਵਿਆਹ ਤੋਂ ਬਾਅਦ ਨਿਭਣਾ ਉਹ ਬਹੁਤ ਵੱਡੀ ਗੱਲ ਹੈ, ਵੀ ਉਹ ਬਹੁਤ ਪ੍ਰੋਬਲਮ ਆ ਰਹੀ ਹੈ, ਉਹਦੇ ਲਈ ਕੋਈ ਜਾਂ ਤਾਂ ਉਪਾਅ ਦੱਸਿਆ ਜਾਵੇ, ਜਿਵੇਂ ਤੁਸੀਂ ਝੱਟ ਮੰਗਣੀ ਪੱਟ ਵਿਆਹ ਵਾਲਾ ਦੱਸਿਆ ਸੀ, ਉੱਦਾਂ ਦਾ ਹੀ ਸੇਮ ਇੱਕ ਉਪਾਅ ਸਾਨੂੰ ਦੱਸਿਆ ਜਾਵੇ ਜਿਹਦੇ ਨਾਲ ਵਿਆਹ ਤੋਂ ਬਾਅਦ ਜਿਹੜੀ ਨਿਭਦੀ ਨਹੀਂ ਪਈ ਅੱਜ ਕੱਲ੍ਹ ਪ੍ਰੋਬਲਮ ਆ ਰਹੀਆਂ ਡਿਵੋਰਸ ਦੀਆਂ, ਟੁੱਟ ਰਹੇ ਨੇ ਰਿਸ਼ਤੇ, ਉਹਨੂੰ ਥੋੜਾ ਜਿਹਾ ਘਟਾਇਆ ਜਾਵੇ ਜਾਂ ਉਹਨੂੰ ਠੀਕ ਕੀਤਾ ਜਾਵੇ, ਕੋਈ ਘਰ ਦੇ ਵਿੱਚ ਉਪਾਅ ਕੋਈ ਇੱਦਾਂ ਦਾ ਕੁਝ।
ਇਹਦੇ 'ਚ ਸਭ ਤੋਂ ਜ਼ਿਆਦਾ ਕਮੀ ਪਹਿਲੇ ਨੰਬਰ ਤੇ ਹੁੰਦੀ ਲੜਕੇ ਦੀ।
ਠੀਕ ਹੈ।
ਜਦੋਂ ਨਵਾਂ ਨਵਾਂ ਵਿਆਹ ਹੁੰਦਾ ਹੈ, ਉਹ ਸਭ ਤੋਂ ਜ਼ਿਆਦਾ ਜਿਨ੍ਹਾਂ ਨੇ ਆਪਾਂ ਨੂੰ ਜੰਮਿਆ ਹੁੰਦਾ, ਆਪਾਂ ਉਹਨਾਂ ਦੀ ਬਦਖੋਈ ਕਰਨ ਲੱਗ ਜਾਂਦੇ ਮਾਂ ਪਿਓ ਦੀ, ਵੀ ਜਿਹੜੀ ਮੈਂ ਮਾਂ ਬੋਲੂਗੀ ਜਾਂ ਫਲਾਨਾ, ਆਪਾਂ ਆਪਦੇ ਘਰ ਦੀਆਂ ਕਮਜ਼ੋਰੀਆਂ ਆਈ ਹੋਈ ਬਹੂ ਨੂੰ ਦੱਸਣ ਲੱਗ ਜਾਂਦੇ।
ਹੂੰ। ਹੂੰ। ਅੱਛਾ।
ਇੱਕ ਦੂਜੇ ਨੰਬਰ ਤੇ ਆਪਣੇ ਕੋਲ ਟਾਈਮ ਘੱਟ ਹੁੰਦਾ, ਆਪਾਂ ਕਹਿੰਦੇ ਚੱਲ ਤੂੰ ਜਾ ਇਕੱਲੀ ਬਾਜ਼ਾਰ ਜਾ ਆ।
ਹਾਂ, ਠੀਕ ਹੈ। ਹੂੰ। ਹਾਂਜੀ।
ਅੱਜ ਦੀ ਡੇਟ 'ਚ ਜਨਾਨੀਆਂ ਜਿਹੜੀਆਂ ਨਾ, ਉਹ ਬੰਦੇ ਜਨਾਨੀਆਂ ਬਣ ਗਏ, ਜਨਾਨੀਆਂ ਬੰਦੇ ਬਣ ਗਏ।
ਹੂੰ। ਹਾਂ।
ਕਿਉਂਕਿ ਬੰਦੇ ਦੀ ਚੱਲਦੀ ਨਹੀਂ।
ਹੂੰ।
ਅੱਛਾ, ਚੌਵੀ ਘੰਟੇ ਕਲੇਸ਼ ਹੁੰਦਾ, ਉਹ ਕਹਿੰਦਾ ਮੈਂ ਕਮਾਵਾਂ ਕਿ ਮੈਂ ਕਲੇਸ਼ ਸਾਂਭਾਂ?
ਹਾਂ, ਇਹ ਹਰੇਕ ਘਰ ਦੇ ਉਹ।
ਹਰ ਇੱਕ ਲੇਡੀਜ਼ ਨੂੰ ਇਹ ਸੋਚਣਾ ਚਾਹੀਦਾ ਕਿ ਮੈਂ ਫਾਲਤੂ ਖਰਚੇ ਨਹੀਂ ਕਰਨੇ, ਬਗੈਰ ਪੁੱਛੇ ਮੈਂ ਜਾਣਾ ਨਹੀਂ।
ਹੂੰ। ਹੂੰ।
ਹੁਣ ਲੇਡੀਜ਼ ਬਾਜ਼ਾਰ ਜਾਊਗੀ, ਅੱਧਿਆਂ ਤੋਂ ਜ਼ਿਆਦਾ ਅੱਜ ਦੀ ਡੇਟ 'ਚ ਲੋਕਾਂ ਦੇ ਫੇਰ ਚੱਲਦੇ ਪਏ ਆ।
ਠੀਕ ਹੈ।
ਵਜ੍ਹਾ ਕੀ ਹੈ? ਬਾਜ਼ਾਰ ਜਾਣਾ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੁਛ ਨਾ ਕੁਛ ਅੱਖ ਮਟਕਾ ਚੱਲ ਪਿਆ।
ਹੂੰ। ਹੂੰ।
ਇਹ ਚੀਜ਼ਾਂ ਘਰਾਂ ਨੂੰ ਜ਼ਿਆਦਾ ਖਰਾਬ ਕਰ ਰਹੀਆਂ, ਮੇਨ ਦਿੱਕਤ ਇਹ ਹੈ। ਦੂਜੇ ਨੰਬਰ ਤੇ ਆਪਾਂ ਫੇਸਬੁੱਕ, WhatsApp ਚਲਾ ਰਹੇ ਹਾਂ।
ਹੂੰ।
ਕਦੇ ਵੀ ਤੁਹਾਡੇ ਘਰ ਦੇ ਦੋ ਚਾਰ ਮੈਂਬਰ ਦੇ ਨਾਲ ਤੁਹਾਡੀ ਹੈਲੋ ਹਾਈ ਹੋਣੀ ਚਾਹੀਦੀ ਹੈ, ਅੱਗੇ ਨਹੀਂ ਹੋਣੀ ਚਾਹੀਦੀ। ਨੱਬੇ ਪਰਸੈਂਟ ਤੁਸੀਂ ਬੰਦਿਆਂ ਦੇ ਫੋਨ ਦੇਖ ਲਓ, ਸਾਰੇ ਦੇ ਰਿੰਗਟੋਨ ਤੇ ਹੈ, ਜਨਾਨੀ ਦੇ ਦੇਖ ਲਓ ਸਾਇਲੈਂਟ ਤੇ ਪਏ ਹੈ।
ਹੂੰ। ਹੂੰ।
ਵਜ੍ਹਾ ਕੀ ਹੈ? ਵੀ ਪਤਾ ਨਾ ਲੱਗ ਜਾਏ ਕਿਸ ਦੀ, ਅਚਾਨਕ ਇਸ ਦਾ ਮੈਸੇਜ ਨਾ ਆ ਜਾਏ, ਕੋਈ ਪੜ੍ਹ ਨਾ ਲਵੇ।
ਪਤਾ ਨਾ ਲੱਗ ਜਾਵੇ। ਹੂੰ। ਹੂੰ।
ਇਹ ਘਰ ਟੁੱਟਦੇ ਆ। ਸਭ ਤੋਂ ਪਹਿਲੇ ਲੇਡੀਜ਼ ਹੈ ਜਿਹੜੀ ਘਰ ਦੀ ਲక్ష్ਮੀ ਹੈ, ਜੇ ਇਹ ਘਰ ਨੂੰ ਬਚਾਊਗੀ ਤੇ ਘਰ 'ਚ ਪੈਸਾ ਆਊਗਾ।
ਹੂੰ।
ਜੇ ਇਹ ਗਲਤ ਚੱਲੂ ਤੇ ਘਰ ਦੇ ਵਿੱਚ ਬੰਦਾ ਤਾਂ ਚਲੋ ਗਧਾ ਹੈ, ਉਹ ਰਾਤ ਨੂੰ ਕੰਮ ਤੋਂ ਆਂਦਾ, ਕਹਿੰਦਾ ਮੈਂ ਸਵੇਰੇ ਕੰਮ ਤੇ ਨਹੀਂ ਜਾਣਾ, ਉਹ ਸਵੇਰੇ ਫਿਰ ਕੰਮ ਤੇ ਚਲੇ ਜਾਂਦਾ, ਜਾਣਾ ਪੈਂਦਾ।
ਹੂੰ। ਹਾਂ, ਜਾਣਾ ਪੈਂਦਾ ਜੀ।
ਉਹ ਕਹਿੰਦਾ ਫਿਰ ਮੈਂ ਬੱਚਿਆਂ ਪਿੱਛੇ ਸੋਚਦਾ।
ਹਾਂ।
ਬੱਚੇ ਵੀ ਮਾਂ-ਬਾਪ ਦਾ ਸਹਾਰਾ ਬਣਨ, ਮਾਂ-ਬਾਪ ਦੇ ਹਿਸਾਬ ਨਾਲ ਚੱਲਣ। ਜਨਾਨੀ ਨੂੰ ਵੀ ਚਾਹੀਦਾ ਆਪਦੇ ਹਿਸਾਬ ਨਾਲ ਚੱਲੇ। ਅੱਗੇ ਪੁਰਾਣੀਆਂ ਜਨਾਨੀਆਂ ਬਾਜ਼ਾਰ ਜਾਂਦੀਆਂ ਨਹੀਂ ਸੀ,
ਹਾਂ, ਉਹਨਾਂ ਦੇ ਹਸਬੰਡ ਹੀ ਜਾਂਦੇ ਸੀ।
ਠੀਕ ਹੈ ਜੀ, ਕਿਸੇ ਦੇ ਘਰੇ ਨਹੀਂ ਜਾਂਦੇ ਆ, ਨਿੰਦਿਆ ਚੁਗਲੀ ਨਹੀਂ। ਜੇ ਬੈਠੇ ਆ ਮੰਜੇ ਤੇ, ਸੱਸਾਂ ਮੰਜੇ ਤੇ ਬੈਠੀਆਂ ਬਾਹਰ, ਜੇ ਗਲੀ 'ਚੋਂ ਮੁੰਡਾ ਵੀ ਲੰਘ ਗਿਆ, ਉਹਨੇ ਵੀ ਦੂਜੇ ਘਰੇ ਸੋਟੀ ਚੱਕ ਲੈਣੀ ਹੈ, ਤੂੰ ਦੂਜੀ ਵਾਰੀ ਕਿੱਦਾਂ ਆਇਆ?
ਹਾਂ, ਹੁਣ ਇਹ ਚੀਜ਼ਾਂ ਹੈ ਨਹੀਂ।
ਹੁਣ ਇਹ ਚੀਜ਼ਾਂ ਨੇ ਆਪਾਂ ਨੂੰ, ਜੇ ਇਹ ਚੀਜ਼ਾਂ ਹੈ ਨਹੀਂ ਤਾਂ ਆਪਾਂ ਉਹਨਾਂ ਤੋਂ ਪਰੇਸ਼ਾਨ ਹੋ ਰਹੇ ਹਾਂ।
ਹੂੰ।
ਦੂਜੇ ਨੰਬਰ ਤੇ ਬੱਚੇ ਜਿਹੜੇ ਆ, ਅੱਜ ਬੱਚਿਆਂ ਦਾ ਸੰਭਾਲ ਕਰਨੀ ਬੜੀ ਔਖੀ ਹੈ। ਹੁਣ ਬੱਚੇ ਪਿਕਨਿਕ ਤੇ ਚੱਲੇ ਆ, ਇੱਕ ਦੂਜੇ ਦਾ ਬਰਥਡੇ ਆ ਚੱਲੇ ਆ।
ਹੂੰ। ਹੂੰ।
ਦੇਖੋ, ਮੈਂ ਕਦੇ ਵੀ ਕੋਈ ਕੰਮ ਕਰਨਾ ਹੈ, ਚੋਰੀ ਕਰਨੀ ਹੈ, ਠੱਗੀ ਮਾਰਨੀ ਹੈ, ਕਿਤੇ ਜਾਣਾ ਹੈ, ਝੂਠ ਬੋਲਣਾ ਹੈ, ਮੈਂ ਇਕੱਲਾ ਨਹੀਂ ਬੋਲ ਸਕਦਾ। ਮੈਨੂੰ ਕੋਈ ਪਹਿਲੇ ਬੰਦਾ ਸਿਖਾਊਗਾ, ਉਹ ਫਿਰ ਮੈਨੂੰ ਮੇਰੇ ਨਾਲ ਹੈਲਪ ਦਊਗਾ ਕੋਈ ਬੰਦਾ, ਫੇਰ ਹੀ ਸਿੱਖੂਗਾ।
ਹਾਂ।
ਜੇ ਤੁਸੀਂ ਅੱਜ ਹੀ ਆਪਦੇ ਬੱਚਿਆਂ ਦਾ ਫਰੈਂਡ ਸਰਕਲ ਘਟਾਓਗੇ, ਤੁਹਾਡੇ ਬੱਚੇ ਵਿਗੜਦੇ ਹੀ।
ਹਾਂ। ਤੁਹਾਡੀ ਇਹ ਗੱਲ ਮੈਨੂੰ ਬਹੁਤ ਵਧੀਆ ਲੱਗੀ ਕਿ ਜੈਸੀ ਰੰਗਤ ਤੇ ਵੈਸੀ ਸੰਗਤ। ਇਸੇ ਨੂੰ ਲੈ ਕੇ ਨਾ ਬਹੁਤ ਮਾਪਿਓ ਪਰੇਸ਼ਾਨ ਨੇ ਕਿ ਸਾਡੇ ਬੱਚੇ ਗਲਤ ਸੰਗਤ 'ਚ ਪੈ ਗਏ, ਕੋਈ ਨਸ਼ੇ 'ਚ ਪੈ ਗਿਆ, ਕੋਈ ਹੁੱਲੜਬਾਜ਼ੀ ਕਰਨ ਲੱਗ ਗਿਆ, ਕੋਈ ਕੁੜੀਆਂ ਚਿੜੀਆਂ ਦੇ ਮਗਰ ਪੈ ਗਿਆ। ਉਹਦੇ ਲਈ ਕੋਈ ਉਪਾਅ ਦੱਸੋਗੇ ਸਾਨੂੰ ਵੀ ਜਿਹਦੇ ਨਾਲ ਮਾਪਿਓ ਵਿਚਾਰੇ ਸੁਖੀ ਹੋ ਜਾਣ, ਜੋ ਬਹੁਤ ਦੁਖੀ ਨੇ ਬੱਚਿਆਂ ਨੂੰ ਲੈ ਕੇ ਅੱਜ ਕੱਲ੍ਹ?
ਦੇਖੋ, ਪਹਿਲੇ ਨੰਬਰ ਤੇ ਇਹ ਹੈ ਕਿ ਮਾਂ-ਬਾਪ ਨੂੰ ਚਾਹੀਦਾ ਹੈ ਕਿ ਆਪਦੇ ਬੱਚੇ, ਅੱਛਾ ਇੱਕ ਚੀਜ਼ ਹੋਰ ਦੱਸਦਾ, ਸੌਰੀ, ਜੇ ਲੜਕਾ ਆਸ਼ਕੀ ਕਰੇ ਆਪਾਂ ਸਾਰੇ ਖੁਸ਼ ਹੋ ਜਾਂਦੇ ਹਾਂ, ਹਰੇ ਨੂੰ ਦੱਸਦੇ ਯਾਰ ਮੇਰਾ ਮੁੰਡਾ ਐ ਕਰਦਾ, ਮੇਰਾ ਮੁੰਡਾ ਐ ਕਰਦਾ, ਸਹੀ ਹੈ।
ਹੂੰ। ਹੂੰ। ਹਾਂ।
ਜੇ ਕੁੜੀ ਕਰੇ ਫਿਰ ਤੁਸੀਂ ਪਿੱਟਦੇ ਹੋ।
ਹਾਂ। ਹਾਂ, ਵੀ ਜਾਂ ਤਾਂ ਬਰਾਬਰ ਰੱਖੋ ਦੋਨਾਂ, ਬਰਾਬਰ ਰੱਖੋ।
ਦੋਨੇ ਪਹਿਲੂ ਬਰਾਬਰ ਰੱਖੋ, ਠੀਕ ਹੈ ਜੀ।
ਹਾਂ,
ਹੁਣ ਜਿੱਦਾਂ ਤੁਸੀਂ ਦੱਸਿਆ, ਹਰ ਇੱਕ ਮਾਂ-ਬਾਪ ਨੂੰ ਆਪਦੇ ਬੱਚੇ ਦੀ ਕੁੰਡਲੀ ਦਿਖਾਣੀ ਚਾਹੀਦੀ ਹੈ।
ਠੀਕ ਹੈ।
ਜਦੋਂ ਬੱਚਾ ਅਗਰ ਗਲਤ ਚੱਲਦਾ, ਉਹਦੇ ਉਪਾਅ ਹੋ ਜਾਂਦੇ, ਉਦੋਂ ਰੁਕ ਜਾਂਦਾ।
ਹੂੰ। ਠੀਕ ਹੈ।
ਜਦੋਂ ਕੰਮ ਵੱਧ ਜਾਂਦਾ, ਉਦੋਂ ਉਹਨੂੰ ਉਸ ਲਾਈਨ ਤੋਂ ਵਾਪਸ ਲਿਆਉਣਾ ਔਖਾ ਹੋ ਜਾਂਦਾ ਹੈ।
ਅੱਛਾ।
ਠੀਕ ਹੈ ਜੀ। ਉਦੋਂ ਫਿਰ ਤੁਸੀਂ ਜਦੋਂ ਪੂਰਾ ਘਰ ਖਰਾਬ ਹੋ ਜਾਂਦਾ, ਕੁੜੀ ਭੱਜ ਜਾਂਦੀ ਹੈ ਘਰੋਂ, ਲਵ ਮੈਰਿਜ ਹੋ ਜਾਂਦੀ, ਉਦੋਂ ਤੁਸੀਂ ਆਉਂਦੇ, ਉਹਦਾ ਕੀ ਫਾਇਦਾ?
ਹਾਂ, ਉਹਦਾ ਕੀ ਫਾਇਦਾ।
ਜਿਹੜੀ ਲੜਕੀ ਆਪਦੇ ਮਾਪਿਆਂ ਨੂੰ, ਆਪਦੇ ਭੈਣ ਭਰਾਵਾਂ ਨੂੰ ਛੱਡ ਕੇ ਚਲੇ ਗਈ, ਠੀਕ ਹੈ ਜੀ, ਇਹਦਾ ਮਤਲਬ ਉਹ ਕਿਸੇ ਦੀ ਨਹੀਂ ਸਕੀ ਰਹੀ ਹੁਣ।
ਹੂੰ।
ਉਹਨੂੰ ਮੁੰਡੇ ਦਾ ਮੁੰਡਾ ਹੀ ਦਿਖਦਾ, ਹੋਰ ਕੁਝ ਨਹੀਂ ਦਿਖਦਾ। ਉਹ ਆਪਦੇ ਮਾਪਿਆਂ ਨੂੰ ਵੀ ਮਰਾ ਸਕਦੀ ਹੈ, ਆਪਦੇ ਭਰਾਵਾਂ ਨੂੰ ਵੀ ਮਰਾ ਸਕਦੀ ਹੈ। ਹੁੰਦਾ ਹੀ ਹੈ, ਪੁਲਿਸ ਵਾਲੇ ਨਾਲ ਦੀ ਨਾਲ ਸਾਰਿਆਂ ਦੇ ਚਾਚੇ ਤਾਇਆਂ ਦੇ ਸਭ ਦੇ ਨਾਮ ਲਿਖਾ ਦਿੰਦੀ ਕੁੜੀਆਂ।
ਹੂੰ
ਠੀਕ ਹੈ ਜੀ, ਇਹ ਕੁੰਡਲੀ ਦਿਖਾਣੀ ਚਾਹੀਦੀ ਹੈ।
ਠੀਕ ਹੈ।
ਹੁਣ ਮੈਂ ਆਪਦਾ ਕਿੱਸਾ ਸੁਣਾਉਣਾ।
ਹੂੰ
ਮੇਰੇ ਖਿਆਲ ਦੇ ਵਿੱਚ ਮੈਂ ਆਪਦੀ ਕਹਾਣੀ ਸੁਣਾਉਣਾ। ਮੈਂ ਬੜੀ ਮਿਹਨਤਾਂ ਕੀਤੀਆਂ, ਬੜਾ ਕੁਝ ਕੀਤਾ ਹੈ, ਠੀਕ ਹੈ ਜੀ। ਪਰ ਸਾਡੇ ਜ਼ਮਾਨੇ 'ਚ ਕੀ ਹੁੰਦਾ ਸੀ, ਬੜੀ ਸੰਗਤ ਮਾੜੀ, ਹਰ ਤਰ੍ਹਾਂ ਦਾ ਬੰਦਾ।
ਹਾਂਜੀ,
ਪਰ ਸਾਡੇ ਟਾਈਮ ਤੇ ਇੱਕ ਸੀ, ਅੱਗੇ ਜਿਹੜੇ ਗੰਦੇ ਨਸ਼ੇ ਚੱਲੇ ਆ, ਇਹ ਨਹੀਂ ਹੁੰਦੇ ਸੀ ਉਦੋਂ। ਸਮੈਕ, ਤੁਹਾਨੂੰ ਹੋਰ ਦੱਸਦਾ, ਜਦੋਂ ਧਰਮਿੰਦਰ ਦੀ ਫਿਲਮ ਆਈ ਹੈ ਚਰਸ, ਉਸ ਤੋਂ ਬਾਅਦ ਚਰਸ ਮਸ਼ਹੂਰ ਹੋਈ ਹੈ।
ਅੱਛਾ,
ਠੀਕ ਹੈ ਜੀ, ਪੁਰਾਣੇ ਜ਼ਮਾਨੇ 'ਚ ਚਰਸ ਹੁੰਦੀ ਸੀ।
ਜਿਹੜੀ ਚੀਜ਼- ਠੀਕ ਹੈ।
ਠੀਕ ਹੈ ਜੀ, ਫੀਮ ਫੂਮ ਚੱਲ ਪਈ, ਮਾੜਾ ਮੋਟੀ ਭੁੱਕੀ ਚੱਲ ਪਈ ਸੀਗੀਆਂ। ਅੱਜ ਤੱਕ ਮੈਂ ਕੋਈ ਨਸ਼ਾ ਨਹੀਂ ਕੀਤਾ।
ਠੀਕ ਹੈ।
ਸਾਰੇ ਬੰਦਿਆਂ 'ਚ ਬੈਠੇ, ਸਾਰੇ ਜੁੰਡਲੀ ਮਾੜੀ ਹੁੰਦੀ ਸੀ, ਮਾੜਾ ਕੰਮ ਨਹੀਂ ਕੀਤਾ, ਮਿਹਨਤ ਸ਼ੁਰੂ ਤੋਂ ਕੀਤੀ।
ਹੂੰ ਹੂੰ।
ਅੱਜ ਵੀ ਮੇਰੇ ਯਾਰ ਦੋਸਤ ਦੇਖ ਰਹੇ ਆ, ਸਭ ਨੂੰ ਪਤਾ ਵੀ ਇਸ ਬੰਦੇ ਨੇ ਸਾਰੀ ਜ਼ਿੰਦਗੀ ਮਿਹਨਤ ਕੀਤੀ ਹੈ, ਮਾੜਾ ਕੰਮ ਨਹੀਂ ਕੀਤਾ।
ਹੂੰ
ਠੀਕ ਹੈ ਜੀ, ਕਈ ਵਾਰੀ ਕਿਸੇ ਬੰਦੇ ਦੇ ਵਿੱਚ ਮਾੜੇ ਬੰਦੇ ਰਹਿ ਕੇ ਮਾੜਾ ਨਹੀਂ ਬਣਦਾ।
ਹੂੰ
ਕਈ ਘਰਾਂ ਦੇ ਵਿੱਚ ਸਾਰੇ ਬਦਮਾਸ਼ ਹੁੰਦੇ ਆ, ਉਹਨਾਂ ਦਾ ਇੱਕ ਬੱਚਾ ਇੰਨਾ ਸ਼ਰੀਫ ਹੁੰਦਾ, ਉਹ ਕਦੇ ਕਿਸੇ ਨਾਲ ਨਾ ਲੜਿਆ, ਨਾ ਬੋਲਿਆ, ਨਾ ਥੱਪੜ ਮਾਰਿਆ।
ਹੂੰ ਹਾਂ, ਹੁੰਦੇ।
ਹੁੰਦਾ ਨਾ ਇਦਾਂ, ਹਰ ਕੁੰਡਲੀ ਦੇ ਵਿੱਚ ਕੁਝ ਨਾ ਕੁਝ ਹੁੰਦਾ। ਪਰ ਮੈਂ ਇਹ ਚਾਹੁੰਦਾ, ਸੰਗਤ 'ਚ ਮਾੜੀ 'ਚ ਬੈਠ ਕੋਈ ਕਈ ਬੰਦੇ ਮਾੜੇ ਨਹੀਂ ਹੁੰਦੇ, ਲੇਕਿਨ ਮਿਹਨਤ ਹਰ ਇੱਕ ਬੰਦੇ ਨੂੰ ਕਰਨੀ ਚਾਹੀਦੀ ਹੈ।
ਹੂੰ ਤੇ ਜੇ ਗੱਲ ਕਰੀਏ ਜਿਵੇਂ ਇੱਕ ਪਰਿਵਾਰ ਦੇ ਵਿੱਚ ਨਾ ਮਾਂ ਪਿਓ ਹੁੰਦੇ ਆ, ਮਾਂ ਜਿਵੇਂ ਪੂਰੀ ਭਗਤ ਹੁੰਦੀ ਆ, ਕ੍ਰਿਸ਼ਨ ਦੀ ਹੋ ਗਈ, ਵਿਸ਼ਨੂੰ ਦੀ ਹੋ ਗਈ, ਪਿਓ ਵੀ ਗੁਰਦੁਆਰਾ ਸਾਹਿਬ ਜਾਂਦਾ, ਦੋਨੇ ਸ਼ਰੀਫ ਹੁੰਦੇ ਆ, ਪੂਰੇ ਭਗਤ ਹੁੰਦੇ ਆ, ਬੱਚਾ ਮਾੜਾ ਸੰਗਤ ਪੈ ਜਾਂਦਾ। ਉਹਦੇ ਲਈ ਸਾਨੂੰ ਇੱਕ ਅੱਜ ਜਾਂਦੇ ਜਾਂਦੇ ਉਪਾਅ ਜ਼ਰੂਰ ਦੱਸ ਕੇ ਜਾਓ ਕਿ ਜੇ ਉਹ ਕਿਸੇ ਗਲਤ ਰਾਹ ਵੱਲ ਪੈ ਚੁੱਕਿਆ ਤੇ ਉਹਨੂੰ ਮਾਂ ਪਿਓ ਦੇ ਵਿਚਾਰੇ ਘਰ ਬੈਠੇ ਉਹਨੂੰ ਇੱਕ ਵਾਰ ਠੀਕ ਕਰ ਸਕਣ। ਫਿਰ ਉਸ ਤੋਂ ਬਾਅਦ ਉਹਦੀ ਜਿਹੜੀ ਕੁੰਡਲੀ ਦਿਖਾਣੀ ਹੈ ਤੁਹਾਨੂੰ ਮਿਲਣਾ, ਜਾਂ ਜਿਵੇਂ ਜਿਹਦੇ ਕੋਲ ਵੀ ਉਹਨਾਂ ਨੇ ਕੁੰਡਲੀ ਦਿਖਾਣੀ ਹੈ ਦਿਖਾ, ਇੱਕ ਉਪਾਅ ਕੋਈ ਜਾਂਦੇ ਜਾਂਦੇ ਸਾਨੂੰ ਅੱਜ ਜ਼ਰੂਰ ਦੱਸ ਕੇ ਜਾਓ।
ਜਦੋਂ ਕੋਈ ਬੱਚਾ ਕਿਸੇ ਮਾਪੇ ਦਾ ਖਰਾਬ ਹੁੰਦਾ ਨਾ, ਸਭ ਤੋਂ ਪਹਿਲੇ ਨੰਬਰ ਤੇ ਅੱਜ ਦੀ ਡੇਟ ਦੇ ਵਿੱਚ ਇੱਕ ਗੱਲ ਸੁਣ ਲਓ, ਜਿੰਨੇ ਵੀ ਬੰਦੇ ਸਰਕਾਰੀ ਜੋਬਾਂ ਤੇ ਹੈ, ਅਫਸਰ ਹੈ ਵੱਡੇ, ਠੀਕ ਹੈ ਜੀ, ਪੁਲਿਸ ਮੁਲਾਜ਼ਮ ਹੈ, ਇਹਨਾਂ ਦੇ ਜ਼ਿਆਦਾ ਪ੍ਰੋਬਲਮਾਂ ਆਉਂਦੀਆਂ।
ਹੂੰ। ਠੀਕ ਹੈ।
ਠੀਕ ਹੈ ਜੀ, ਪਰ ਮੈਂ ਇਹ ਚਾਹੁੰਦਾ ਕਿ ਜਦੋਂ ਬੱਚਾ ਵੀ ਖਰਾਬ ਹੋਵੇ ਜਾਂ ਨਾ ਹੋਵੇ, ਉਹਦੀ ਪਹਿਲੇ ਕੁੰਡਲੀ ਦਿਖਾਓ।
ਹੂੰ। ਠੀਕ ਹੈ।
ਇੱਕ ਘਰ ਦਾ ਧਿਆਨ ਰੱਖੋ।
ਠੀਕ ਹੈ।
ਠੀਕ ਹੈ ਜੀ, ਦੂਜੇ ਨੰਬਰ ਤੇ ਇਹ ਹੈ ਕਿ ਤੁਹਾਡੇ ਕੋਲੋਂ ਜਦੋਂ ਵੀ ਤੁਹਾਡਾ ਬੱਚਾ ਖਰਾਬ ਜਾਂ ਤੁਹਾਡਾ ਕੋਈ ਕੰਮ ਖਰਾਬ ਹੁੰਦਾ ਨਾ, ਕਿਸੇ ਕੋਲੇ ਜਾਣ ਦੀ ਲੋੜ ਨਹੀਂ।
ਹੂੰ।
ਜੋ ਤੁਹਾਡੇ ਬਜ਼ੁਰਗ ਜਿਨ੍ਹਾਂ ਨੂੰ ਮੰਨਦੇ ਆ, ਵੱਡ ਵਡੇਰਿਆਂ ਨੂੰ, ਉਹਨਾਂ ਦੇ ਅਰਦਾਸ ਕਰੋ, ਉਹਨਾਂ ਦੇ ਨਾਮ ਦੇ ਪੈਸੇ ਚੱਕੋ।
ਠੀਕ ਹੈ। ਠੀਕ ਹੈ। ਠੀਕ ਹੈ।
ਤੁਹਾਡੀ ਬਹੁਤ ਜਲਦੀ ਅਰਦਾਸ ਸੁਣੀ ਜਾਊਗੀ।
ਠੀਕ ਹੈ।
ਇੱਕ ਹੋਰ ਉਪਾਅ ਦੱਸਣ ਲੱਗਿਆ।
ਹਾਂਜੀ।
ਕਈ ਵਾਰੀ ਕੋਈ ਕੰਮ ਸਿਰੇ ਨਹੀਂ ਚੜਦਾ, ਆਪਾਂ ਕਿਸੇ ਕੋਲੇ ਜਾਣਾ ਵੀ ਨਹੀਂ, ਸ਼ਰਮ ਆਉਂਦੀ ਆਪਾਂ ਨੂੰ।
ਠੀਕ ਹੈ।
ਸਵੇਰੇ ਚਾਰ ਵਜੇ, ਸਾਢੇ ਪੰਜ ਤੋਂ ਪਹਿਲੇ ਪਹਿਲੇ ਸ਼ਨੀ ਯਾਨੀ ਕਿ ਪਿੱਪਲ ਤੇ ਜਾਣਾ, ਸ਼ਨੀ ਦੇਵਤਾ ਦਾ ਨਾਮ ਲੈਣਾ, ਪਿੱਪਲ ਤੇ ਕਾਲਾ ਕੱਪੜਾ, ਜਿੰਨਾ ਪਿੱਪਲ ਦਾ ਵਾਇਆ ਹੋਵੇ, ਸੂਤੀ ਕੱਪੜਾ, ਸੂਤੀ ਕੱਪੜਾ ਨਾਲ ਵਲ ਕੇ ਉਹਦੇ ਨਾਲ ਕਾਲੇ ਰੰਗ ਦੇ ਧਾਗੇ ਦੇ ਨਾਲ ਲਪੇਟ ਦਿਓ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਸ਼ਨੀ ਦੇ ਉੱਥੇ ਪਿੱਪਲ ਤੇ ਨਮਸਕਾਰ ਕਰੋ ਕਿ ਮੇਰਾ ਬੱਚਾ ਸੁਧਰ ਜੇ, ਮੇਰਾ ਬੱਚਾ ਠੀਕ ਹੋ ਜੇ।
ਠੀਕ ਹੈ। ਹੂੰ।
ਤੇ ਮੈਂ ਆ ਕੇ ਜਲ ਚੜਾਉਂਗਾ ਜਾਂ ਚੋਲਾ ਚੜਾਉਂਗਾ ਦੁਬਾਰਾ ਫਿਰ ਦੋ ਦੋ ਮਹੀਨਿਆਂ ਬਾਅਦ, ਸਾਲ ਬਾਅਦ, ਦੋ ਸਾਲ, ਉਹਨੂੰ ਚੋਲਾ ਕਹਿੰਦੇ ਆ ਕੱਪੜੇ ਨੂੰ।
ਅੱਛਾ। ਪਿੱਪਲ ਦਾ।
ਚੋਲਾ ਕੱਪੜਾ ਮੈਂ ਪਿੱਪਲ ਤੇ ਚੜਾਉਂਗਾ, ਉਹਦਾ ਬੱਚਾ ਜਿਹੜਾ ਹੈ ਇੰਨੀ ਜਲਦੀ ਸੁਧਰ ਜਾਊਗਾ, ਤੁਸੀਂ ਸੋਚ ਨਹੀਂ ਸਕਦੇ।
ਹੂੰ
ਕਿਸੇ ਕਿਤਾਬ 'ਚ ਉਪਾਅ ਲਿਖਿਆ ਹੋਵੇ ਤਾਂ ਮੈਨੂੰ ਫੜ ਲਿਓ, ਪਰ ਇਹ ਐ ਚੁਟਕੀ ਵਾਲੇ ਉਪਾਅ ਹੈ ਵੀ ਵਾਕਿਆ ਫਰਕ ਨਜ਼ਰ ਆਊਗਾ, ਕਿਉਂਕਿ ਇੰਨਾ ਕੁ ਜ਼ਿਆਦਾ ਪਿੱਪਲ 'ਚ ਅਸਰ ਹੈ, ਤੁਸੀਂ ਸੋਚ ਵੀ ਨਹੀਂ ਸਕਦੇ।
ਠੀਕ ਹੈ। ਠੀਕ ਹੈ। ਤੇ ਜੇ ਕਈ ਲੋਕ ਪਿੱਪਲ ਪੱਟ ਵੀ ਦਿੰਦੇ ਆ ਘਰਾਂ 'ਚ, ਉਹਨਾਂ ਦਾ ਨੁਕਸਾਨ ਹੁੰਦਾ ਫਿਰ?
ਦੇਖੋ ਜੀ, ਪਿੱਪਲ ਜਿਨ੍ਹਾਂ ਨੇ ਵੀ ਪੱਟਿਆ ਉਹਨਾਂ ਦੇ ਬੱਚੇ ਤੇ ਕਸ਼ਟ ਜ਼ਰੂਰ ਆਇਆ।
ਹੂੰ ਅੱਛਾ।
ਪਿੱਪਲ ਜਿਹੜਾ ਹੈ ਪੂਜਾ ਦੇ ਨਾਲ ਪੱਟਿਆ ਜਾਂਦਾ।
ਹੂੰ
ਫਿਰ ਇਹਦਾ ਜਿਹੜਾ ਲੱਕੜ ਹੁੰਦੀ ਜਾਂ ਤਾਂ ਸ਼ਮਸ਼ਾਨ ਘਾਟ ਰੱਖਿਓ ਜਾਂ ਜਲ ਪ੍ਰਵਾਹ ਕਰ ਦਿਓ।
ਠੀਕ ਹੈ। ਤੇ ਕਈਆਂ ਦੇ ਜਿਵੇਂ ਘਰਾਂ 'ਚ ਉਹੀ ਕਦੇ ਕੋਈ ਜੜ ਨਹੀਂ ਹੁੰਦੀ, ਕੁਛ ਨਹੀਂ, ਇੱਕੋ ਦਮ ਪਿੱਪਲ ਉਗਣਾ ਸ਼ੁਰੂ ਹੋ ਜਾਂਦਾ।
ਜਦੋਂ ਕਬੂਤਰ ਬੈਠਦੇ ਆ, ਬਿੱਠ ਕਰਦੇ ਆ, ਇਹ ਕਿਤੇ ਵੀ ਕਰ ਦੇਣ, ਇਹਦੇ ਨਾਲ ਇਹ ਪੈਦਾ ਹੋ ਜਾਂਦੇ ਆ ਪਿੱਪਲ।
ਅੱਛਾ। ਪਿੱਪਲ।
ਠੀਕ ਹੈ ਜੀ।
ਅੱਛਾ।
ਇਹਦਾ ਕੀ ਹੈ, ਬਰਸਾਤਾਂ ਦਿਨਾਂ 'ਚ ਤੁਸੀਂ ਵੀ ਇਹਨੂੰ ਚੱਕ ਕੇ ਕਿਤੇ ਹੋਰ ਲਗਾ ਸਕਦੇ ਹੋ।
ਤੇ ਜੇ ਮੰਨ ਕੇ ਚੱਲੀਏ, ਕਹਿੰਦੇ ਜਿਹਦੇ ਘਰ 'ਚ ਪਿੱਪਲ ਉੱਗ ਜੇ ਉਹ ਘਰ ਬਰਬਾਦ ਹੋ ਜਾਂਦਾ, ਏਦਾਂ ਸੱਚ ਹੈ?
ਨਹੀਂ, ਐ ਨਹੀਂ ਹੁੰਦਾ।
ਹੂੰ
ਜਿਸ ਘਰ ਤੇ ਇੱਲ ਬੈਠ ਜੇ ਆ ਕੇ, ਉਹ ਘਰ ਬਰਬਾਦ ਹੋ ਜਾਂਦਾ।
ਅੱਛਾ। ਠੀਕ ਹੈ।
ਅਗਰ ਪਿੱਪਲ ਤੁਹਾਡੇ ਘਰ ਦੇ ਵਿੱਚੋਂ ਬਾਹਰਲੀ ਦੀਵਾਰ ਚੋਂ ਨਿਕਲ ਕੇ ਟੇਢਾ ਵਧਣਾ ਸ਼ੁਰੂ ਹੋ ਗਿਆ, ਗੱਲ ਸੁਣ ਲਿਓ, ਕਿਸੇ ਕਿਤਾਬ 'ਚ ਨਹੀਂ ਲਿਖਿਆ, ਅਗਰ ਉਲਟਾ ਵਧਣਾ ਸ਼ੁਰੂ ਹੋ ਗਿਆ ਤੁਹਾਡਾ ਮਕਾਨ ਵਿਕ ਜਾਊਗਾ ਜਲਦੀ, ਲੇਕਿਨ ਅੱਗੇ ਬਣੂਗਾ, ਉਜੜੋਗੇ ਨਹੀਂ।
ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ। ਅੱਛਾ, ਉਜੜਨਗੇ ਨਹੀਂ।
ਨਹੀਂ,
ਤੇ ਜੇ ਮੰਨ ਕੇ ਚੱਲੋ ਪਿੱਪਲ ਆਪਣੇ ਘਰ ਦੇ ਵਿੱਚ ਉੱਗਣਾ ਸ਼ੁਰੂ ਹੋ ਗਿਆ, ਆਪਾਂ ਨੂੰ ਪੱਟ ਸਕਦੇ, ਆਪਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਉਸ ਚੀਜ਼ ਦਾ?
ਦੇਖੋ ਬਰਸਾਤਾਂ ਦੇ ਦਿਨਾਂ 'ਚ ਪੱਟੋ ਉਹਨੂੰ ਪੂਰਾ, ਉਦਾਂ ਹੀ ਚੱਕ ਕੇ ਕਿਤੇ ਹੋਰ ਲਗਾ ਦਿਓ ਜਾ ਕੇ।
ਅੱਛਾ, ਜਦੋਂ ਅੱਛਾ, ਵੀ ਉਹਨੂੰ ਬਰਬਾਦ ਨਾ ਕਰੋ।
ਹਾਂ, ਲਗਾਉਣ ਤੋਂ ਬਾਅਦ ਤੁਸੀਂ ਉਹਨੂੰ ਪਾਣੀ ਦਿਓ ਦਸ ਪੰਦਰਾਂ ਦਿਨ, ਜਦੋਂ ਦੁਬਾਰਾ ਹਰਾ ਹੋਣ ਲੱਗ ਜੇ ਫਿਰ ਕੋਈ ਦਿੱਕਤ ਨਹੀਂ।
ਠੀਕ ਹੈ। ਹੂੰ ਠੀਕ ਹੈ ਵਰਮਾ ਜੀ। ਤਾਂ ਗੱਲ ਕਰਦੇ ਹਾਂ ਅੱਜ ਦੇ ਪੋਡਕਾਸਟ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਗੱਲਾਂ ਆਪਾਂ ਜਾਣੀਆਂ, ਬਹੁਤ ਸਾਰੇ ਸਵਾਲਾਂ ਦੇ ਜਵਾਬ ਵੀ ਜਾਣੇ, ਕਈ ਗੱਲਾਂ ਸਿੱਖਣ ਨੂੰ ਵੀ ਮਿਲੀਆਂ, ਕਈ ਬੱਚੇ ਜਿਹੜੇ ਪਰੇਸ਼ਾਨ ਨੇ ਜਾਂ ਜਿਨ੍ਹਾਂ ਦੇ ਮਾਪਿਓ ਬੱਚਿਆਂ ਤੋਂ ਪਰੇਸ਼ਾਨ ਨੇ, ਉਹਨਾਂ ਲਈ ਰੈਮੇਡੀ ਵੀ ਅੱਜ ਵਰਮਾ ਜੀ ਨੇ ਸਾਨੂੰ ਦੱਸੀਆਂ ਨੇ। ਮਿਲਦੇ ਹਾਂ ਅਸੀਂ ਇੱਕ ਅਗਲੇ ਨਵੇਂ ਪੋਡਕਾਸਟ ਦੇ ਵਿੱਚ। ਸਤਿ ਸ਼੍ਰੀ ਅਕਾਲ।